Hamilton ਤੋਂ ਗੱਲ ਕਰੀਏ ਤਾਂ ਤਕਰੀਬਨ 35 ਤੋਂ 40 ਮਿੰਟ ਦਾ ਡਰਾਈਵ ਹੈ। ਗੁਰੂ ਘਰ ਸਥਾਪਿਤ ਹੈ ਇੱਥੇ ਬਾਬੇ ਕੇ ਹੰਟਲੀ, ਨਾਨਕਸਰ ਸੰਪਰਦਾ ਦੇ ਵੱਲੋਂ ਇਹ ਗੁਰੂ ਘਰ ਇੱਥੇ ਸੁਸ਼ੋਭਿਤ ਹੈ। ਸੰਗਤਾਂ ਨੂੰ ਇਹ ਵੀ ਦੱਸ ਦਈਏ ਕਿ ਇਹ ਗੁਰੂ ਘਰ ਦੇ ਕੋਲ ਜਿਹੜੀ ਲੈਂਡ ਹੈ ਉਹ 46 ਏਕੜ ਹੈ, ਯਾਨੀ ਕਿ 46 ਏਕੜ ਹੈ। ਹਰਦੀਪ ਸਿੰਘ, ਮੇਰਾ ਤੁਹਾਨੂੰ ਇੱਕ ਸਵਾਲ ਹੈ ਵੀ ਆਪਾਂ ਇੰਨਾ ਸ਼ਹਿਰ ਤੋਂ ਦੂਰ ਦੁਰਾਡੇ ਕਿਉਂ ਬੈਠੇ ਹਾਂ? ਜਿਵੇਂ auckland ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਤੋਂ 1 ਘੰਟੇ ਦੀ ਡਰਾਈਵ ਤੇ ਸਥਾਨ ਹੈ। Hamilton ਦੇ ਵਿੱਚ ਬਹੁਤਾਤ ਗਿਣਤੀ ਹੈ ਪੰਜਾਬੀਆਂ ਦੀ ਤੇ ਗੁਰੂ ਘਰ ਵੀ ਹੈਗੇ, ਉੱਥੋਂ ਵੀ ਆਪਾਂ ਤਕਰੀਬਨ 35 ਤੋਂ 40 ਮਿੰਟ ਦੇ ਡਰਾਈਵ ਤੇ ਬੈਠੇ। ਮਕਸਦ ਕੀ ਹੈ ਇਸ ਚੀਜ਼ ਦਾ?
ਸੋ ਉਹਨਾਂ ਦਾ ਮਕਸਦ ਇਹੀ ਸੀ ਵੀ ਜਿਹੜੀ ਜਗ੍ਹਾ ਆ ਹੈਗੀ ਅਸਥਾਨ, ਵੀ ਜਿਹੜਾ ਕੋਈ ਉਹਨਾਂ ਦਾ ਸ਼ਰਧਾ ਨਾਲ, ਭਾਵਨਾ ਨਾਲ ਜਾ ਰਿਹਾ ਉਹ ਜਗ੍ਹਾ ਤੇ, ਅਸਥਾਨ ਤੇ, ਉਹ ਪੂਰਾ ਮਨ ਚ ਬਣਾ ਕੇ ਜਿਵੇਂ ਇੱਕ ਦਿਨ ਛੱਡ ਕੇ ਵੀ ਅਸੀਂ ਆਹ ਜਗ੍ਹਾ ਤੇ ਜਾਣੀ ਆ, ਹਾਜ਼ਰੀ ਕਰਨੀ ਆ, ਤੇ ਅਸੀਂ ਪੱਕਾ ਜਿਹਾ ਕਰਦੇ ਆ India ਜਾ ਰਹੇ ਆ।
ਜਿੰਨੇ ਵੀ ਨਾਨਕਸਰ ਦੀ ਮਰਿਆਦਾ ਦੇ ਰੂਲਸ ਹੈ, ਉਹ ਸਾਰੇ ਇਸ ਗੁਰੂ ਘਰ 'ਚ ਫੋਲੋ ਕੀਤੇ ਜਾਂਦੇ?
ਹਾਂਜੀ, ਫੋਲੋ ਕੀਤੇ ਜਾਂਦੇ ਟੋਟਲ, ਹਾਂ।
ਟੋਟਲ? ਆਹੀ ਗੱਡੀ ਸੰਗਤ ਵਾਸਤੇ ਤੁਸੀਂ ਮੁਹੱਈਆ ਕਰਾਈ ਹੈ, ਪ੍ਰੋਵਾਈਡ ਕੀਤੀ ਹੈ?
ਹਾਂਜੀ, ਇਹ ਬੱਗੀ ਤਕਰੀਬਨ ਅਸੀਂ ਦੋ ਬੱਗੀਆਂ ਲੈ ਰਹੇ ਹਾਂ, ਜਿਹੜੇ ਹੁਣ 6 ਪੈਸੇਂਜਰ ਬਹਿ ਸਕਦੇ ਵਿੱਚ। ਤੇ ਦੂਜੀ 8 ਪੈਸੇਂਜਰ ਹੋ ਗਈ।
ਠੀਕ ਹੈ, 6 ਬੰਦੇ। ਅੱਛਾ, ਇੱਕ ਹੋਰ ਲੈ ਰਹੇ ਹੋ।
ਇੱਕ ਹੋਰ ਆ। ਸੋ ਜਿਹੜੀ ਸੰਗਤ ਆਊਗੀ ਉਹਨਾਂ ਨੂੰ ਜਿਵੇਂ ਬੱਚਿਆਂ ਨਾਲ ਬਹਿ ਕੇ ਸਾਰੇ ਥਾਂ ਦਿਖਾ ਸਕਦੇ ਆ ਤੇ ਉੱਤੇ ਉਤਰ ਕੇ ਸਾਰਾ ਇੱਕ ਇੱਕ ਜਗ੍ਹਾ ਤੇ ਦੇਖ ਸਕਦੇ ਆ।
ਉਹ 8 ਬੰਦਿਆਂ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਬਹੁਤ ਪਿਆਰਾ ਜਿਹਾ ਪੋਡਕਾਸਟ ਅਸੀਂ ਅੱਜ New Zealand ਦੀ ਸਰਜ਼ਮੀਂ ਤੋਂ, Hamilton ਤੋਂ ਗੱਲ ਕਰੀਏ ਤਾਂ ਤਕਰੀਬਨ 35 ਤੋਂ 40 ਮਿੰਟ ਦਾ ਡਰਾਈਵ ਹੈ। ਗੁਰੂ ਘਰ ਸਥਾਪਿਤ ਹੈ ਇੱਥੇ ਬਾਬੇ ਕੇ ਹੰਟਲੀ, ਨਾਨਕਸਰ ਸੰਪਰਦਾ ਦੇ ਵੱਲੋਂ ਇਹ ਗੁਰੂ ਘਰ ਇੱਥੇ ਸੁਸ਼ੋਭਿਤ ਹੈ। ਤੇ auckland ਸ਼ਹਿਰ ਦੀ ਆਪਾਂ ਗੱਲ ਕਰਦੇ ਹਾਂ, ਤਕਰੀਬਨ 50 ਜਾਂ 55 ਮਿੰਟ ਦਾ ਡਰਾਈਵ ਤੇ ਗੁਰੂ ਘਰ ਪੈਂਦਾ ਹੈ। ਤੇ ਇਹ ਸਾਡਾ ਪੋਡਕਾਸਟ ਕਰਨ ਦਾ ਅੱਜ ਮਕਸਦ ਇਹ ਸੀ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਾਂ Punjabi ਭਾਈਚਾਰਾ ਇਸ ਪੋਡਕਾਸਟ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਦੇਖੇ। ਇਹ ਪੋਡਕਾਸਟ ਨੂੰ ਤੁਸੀਂ ਸ਼ੇਅਰ ਕਰੋ, ਆਪਣੇ ਕਮੈਂਟ ਕਰੋ, ਤਾਂ ਕਿ ਇਹ ਗੁਰੂ ਘਰ ਦੇ ਵਿੱਚ ਵੀ ਜਿਹੜੀ ਸੰਗਤ ਹੈ ਉਹ ਆਣੀ ਸ਼ੁਰੂ ਹੋਵੇ। ਵੈਸੇ ਐਵਰੀ ਵੀਕਐਂਡ ਦੇ ਉੱਤੇ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਪਰ ਦੂਰ ਦੁਰਾਡੇ ਤੋਂ ਸੰਗਤਾਂ ਨਹੀਂ ਆ ਪਾਉਂਦੀਆਂ। ਇਸੀ ਮਕਸਦ ਦੇ ਕਰਕੇ ਅਸੀਂ ਪੋਡਕਾਸਟ ਕਰ ਰਹੇ ਹਾਂ। ਗੁਰੂ ਘਰ ਦੀ ਜਿਹੜੀ ਸੇਵਾ ਸੰਭਾਲ ਹੈ ਉਹ ਸਰਦਾਰ ਹਰਦੀਪ ਸਿੰਘ, ਜਿਹੜੇ ਮਲੇਸ਼ੀਆ ਤੋਂ ਬਿਲੋਂਗ ਕਰਦੇ ਨੇ, ਉਹ ਸਾਡੇ ਨਾਲ ਬਿਲਕੁਲ ਤੁਸੀਂ ਕੈਮਰੇ ਤੇ ਰੇਡੀਓ SadeAala ਦੇਖ ਰਹੇ ਹੋ। ਤੇ ਅੱਜ ਜਿੱਥੇ ਉਹਨਾਂ ਦਾ ਸਵਾਗਤ ਕਰਾਂਗੇ ਤੇ ਗੁਰੂ ਘਰ ਦੇ ਬਾਬਤ ਤੁਹਾਨੂੰ ਸਾਰੀ ਜਿਹੜੀ ਅਸੀਂ ਜਾਣਕਾਰੀ ਇਸ ਪੋਡਕਾਸਟ ਦੇ ਵਿੱਚ ਦੇਵਾਂਗੇ। ਹਰਦੀਪ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਠਾਕ ਹੋ?
ਠੀਕ ਹੈ, ਵਧੀਆ, ਚੜ੍ਹਦੀ ਕਲਾ।
ਬਹੁਤ ਤੁਹਾਨੂੰ ਮੁਬਾਰਕਾਂ ਸਭ ਤੋਂ ਪਹਿਲਾਂ। ਬਹੁਤ ਪਿਆਰੀ ਲੋਕੇਸ਼ਨ ਹੈ, ਜਿਹਨੂੰ ਕਹਿੰਦੇ ਕਿ ਜਦੋਂ ਭਗਤੀ ਤੇ ਸ਼ਕਤੀ ਦਾ ਸੁਮੇਲ ਹੁੰਦਾ ਤੇ ਐਵੇਂ ਦੀ ਅਗਰ ਤੁਹਾਡੇ ਕੋਲ ਕੋਈ ਆਪਾਂ ਵੈਨਿਊ ਜਗ੍ਹਾ ਕਹਿ ਸਕਦੇ ਤੇ ਗੁਰੂ ਘਰ ਸੁਸ਼ੋਭਿਤ ਹੈ, ਬੜਾ ਸ਼ਾਂਤ ਹੈ। ਦੇਖੋ, ਆਪਾਂ ਪੋਡਕਾਸਟ ਵੀ ਕਰ ਰਹੇ ਹਾਂ ਬੜੇ ਸ਼ਾਂਤਮਈ ਢੰਗ ਦੇ ਵਿੱਚ, ਕੋਈ ਦੂਰ ਦੁਰਾਡੇ ਸਾਨੂੰ ਕਾਰ ਦੀ ਆਵਾਜ਼ ਵੀ ਨਹੀਂ ਸੁਣਾਈ ਦੇ ਰਹੀ। ਹਾਲਾਂਕਿ Punjab ਜਾਂ Punjab ਤੋਂ ਬਾਹਰ ਆਪਾਂ ਗੱਲ ਕਰੀਏ, ਹਾਰਨ ਸੁਣਾਈ ਦਿੰਦੇ ਨੇ, ਸਕੂਟਰ ਹੈ, ਸਾਈਕਲ ਹੈ, ਰਿਕਸ਼ਾ ਨੇ, ਪਰ ਇੱਥੇ ਕਾਰਾਂ ਜ਼ਿਆਦਾ ਯੂਜ਼ ਹੁੰਦੇ, ਪਰ ਇੱਥੇ ਕਾਰ ਦੀ ਆਵਾਜ਼ ਵੀ ਸੁਣਾਈ ਨਹੀਂ ਦੇ ਰਹੀ।
ਯਾ, ਬਿਲਕੁਲ ਸਹੀ ਹੈ, ਕਿਉਂਕਿ ਇਹ ਜਗ੍ਹਾ ਜਿਹੜੀ ਹੈਗੀ ਆ ਕਾਫੀ ਪੀਸਫੁਲ ਤੇ ਜਿਵੇਂ ਗੋਰੇ ਕਹਿੰਦੇ ਆ ਇਹਦਾ ਐਂਬੀਐਂਸ ਤੇ ਸਰੀਨ, ਬਹੁਤ ਸ਼ਾਂਤੀ ਦੇ ਨਾਲ ਜਗ੍ਹਾ ਹੈਗਾ। ਤੇ ਜਿਹੜੀ ਕੋਈ ਸੰਗਤ ਆ ਰਹੀ ਆ, ਉਹ ਪਹਿਲੀ ਗੱਲ ਹਮੇਸ਼ਾ ਸੁਣਾ ਕੇ ਕਹਿੰਦੀ ਆ ਵੀ ਇਹ ਜਗ੍ਹਾ ਬਹੁਤ ਸ਼ਾਂਤੀ ਆ ਤੇ ਬਹੁਤ ਅਸੀਂ ਪੀਸਫੁਲ, ਸਾਡਾ ਮਨ ਬਹੁਤ ਸ਼ਾਂਤੀ ਨਾਲ ਇੱਥੇ ਸਹਿਮਤ ਹੁੰਦਾ।
ਜੀ, ਸੰਗਤਾਂ ਨੂੰ ਇਹ ਵੀ ਦੱਸ ਦਈਏ ਕਿ ਇਹ ਗੁਰੂ ਘਰ ਦੇ ਕੋਲ ਜਿਹੜੀ ਲੈਂਡ ਹੈ ਉਹ 46 ਏਕੜ ਹੈ, ਯਾਨੀ ਕਿ 46 ਏਕੜ ਹੈ। ਬਾਬਾ ਨੰਦ ਸਿੰਘ ਜੀ ਜਿਹੜੇ ਭੂਚੋ ਮੰਡੀ ਵਾਲੇ ਮਹਾਂਪੁਰਸ਼ ਬਾਬਾ ਮਹਾ ਹਰਨਾਮ ਸਿੰਘ ਜੀ ਤੋਂ ਵਰਸਾਏ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਬੜੀ ਕਿਰਪਾ ਹੈ, ਬੜੀ ਦੇਣ ਹੈ ਸੰਗਤਾਂ ਨੂੰ, ਤੇ ਉਹਨਾਂ ਦੇ ਜਿਹੜੇ ਭੈਣ ਸਨ, ਭੈਣ ਦਾ ਉਹਨਾਂ ਦਾ ਬੇਟਾ ਬਾਬਾ ਨਾਹਰ ਸਿੰਘ, ਉਹ ਸਭ ਤੋਂ ਪਹਿਲਾਂ New Zealand ਦੇ ਵਿੱਚ 2002 ਤੋਂ ਆਏ ਤੇ 2002 ਤੇ 4 ਦੇ ਦਰਮਿਆਨ ਉਹਨਾਂ ਨੇ ਇਹ ਜਗ੍ਹਾ ਇੱਥੇ ਦੇਖੀ ਤੇ 5 ਦੇ ਵਿੱਚ ਇਹ ਜਗ੍ਹਾ ਇਹਨਾਂ ਨੇ ਖਰੀਦੀ ਤੇ ਗੁਰੂ ਘਰ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਉਹ 2007 ਦੇ ਵਿੱਚ ਹੋਏ ਸੀਗੇ। ਤੇ ਸੰਗਤਾਂ ਨੂੰ ਇੱਕ ਵਾਰੀ ਮੈਂ ਫਿਰ ਦੱਸਦਾ, 46 ਏਕੜ ਲੈਂਡ ਹੈ ਇੱਥੇ। ਤੇ ਤੁਸੀਂ ਜਿਹੜੇ ਮੇਰੇ ਬਿਲਕੁਲ ਪਿੱਛੇ ਝੰਡੇ ਦੇਖ ਪਾ ਰਹੇ, ਹਰਦੀਪ, ਕਿਹੜੇ ਕਿਹੜੇ ਜਿਹੜੇ ਝੰਡੇ ਲੱਗੇ ਪਏ ਹੈ, ਇਹਨਾਂ ਝੰਡਿਆਂ ਦਾ ਕੀ ਮਕਸਦ ਕੀ ਹੈ ਝੰਡਿਆਂ ਦਾ?
ਸੋ ਇਹ ਜਿਹੜੇ ਸੱਤ ਝੰਡੇ ਲੱਗੇ ਹੋਏ ਆ, ਇਹ ਸਾਰੇ ਸੱਤ ਅਸਥਾਨ ਜਿਹੜੇ ਵੱਖਰੇ ਵੱਖਰੇ ਦੇਸ਼ਾਂ 'ਚ ਚੱਲ ਰਹੇ ਆ ਜਿਹੜੇ ਸਾਰੇ ਅਸਥਾਨ।
India, Malaysia,
India, Malaysia, Australia, New Zealand, America, UK ਤੇ ਜਰਮਨੀ।
ਜਰਮਨੀ। ਲੋ ਜੀ, Germany, UK, America, New Zealand, Australia, India, ਇਹਨਾਂ ਸੱਤਾਂ ਦੇਸ਼ਾਂ ਦੇ ਵਿੱਚ ਇਹ ਗੁਰੂ ਘਰ ਸੁਸ਼ੋਭਿਤ ਨੇ ਤੇ ਸਾਰੀਆਂ ਲੈਂਡ ਐਵੇਂ ਵੱਡੀਆਂ ਨੇ।
India. ਸੋ ਸਾਰੇ ਵੱਖਰੇ ਵੱਖਰੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ, ਜਿਵੇਂ ਆ ਹੈਗਾ 46 ਏਕੜ, ਇਹ ਹੈਗਾ 15 ਭਗਤਾਂ ਦਾ।
15 ਭਗਤਾਂ ਦਾ।
ਆਸਟ੍ਰੇਲੀਆ ਦੇਖੀਏ, ਆਸਟ੍ਰੇਲੀਆ ਹੈਗਾ 110 ਏਕੜ 'ਚ।
110 ਏਕੜ 'ਚ।
110 ਏਕੜ 'ਚ, ਉਹ ਹੈਗਾ ਦਸਾਂ ਗੁਰੂਆਂ ਦਾ। ਉਹ ਚਾਰ ਵੱਖਰੇ ਵੱਖਰੇ ਸਟੇਜਸ ਬਣਾਏ ਹੋਏ ਆ। ਤੇ ਮਲੇਸ਼ੀਆ 'ਚ ਹੈਗੀ ਆ 15 ਏਕੜ ਦਾ, ਉਹ ਤਿੰਨਾਂ ਗੁਰੂਆਂ ਦਾ, ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ, ਰਾਮਦਾਸ ਜੀ, ਉਹ ਜਗ੍ਹਾ ਬਣਾਈ ਹੋਈ ਆ। ਜਰਮਨੀ 'ਚ 140 ਏਕੜ ਆ।
ਜਰਮਨੀ 'ਚ।
ਜਰਮਨੀ 'ਚ ਉਹ ਵੀ ਸਾਰੇ ਦਸਾਂ ਗੁਰੂਆਂ ਦੀ ਜਗ੍ਹਾ ਖਰੀਦੀ ਹੋਈ ਆ। ਤੇ ਅਮਰੀਕਾ 'ਚ ਤਕਰੀਬਨ 50 ਏਕੜ ਜਿਹੜੀ ਹੈਗੀ ਆ ਉਹ ਦਸਮੇਸ਼ ਗੁਰੂ ਦੀ, ਕੱਲੀ ਪਟਨਾ ਸਾਹਿਬ ਤੋਂ ਹਜੂਰ ਸਾਹਿਬ ਤੱਕ ਸਾਰੀ ਉਹਨਾਂ ਦੀ ਜਰਨੀ ਦਿਖਾਈ ਗਈ। ਤੇ UK ਦੇ ਵਿੱਚ ਵੀ 40 ਏਕੜ ਪਲੱਸ ਹੈਗੀ ਆ।
40 ਏਕੜ ਪਲੱਸ।
40 ਏਕੜ, ਹਾਂ। ਤੇ ਉਹ ਵੀ ਹੈਗੀ ਆ, ਉਹ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ, ਚਾਰੀ ਉਦਾਸੀਆਂ ਦਿਖਾਏ ਗਏ ਆ ਸਾਰੇ ਉੱਥੇ।
ਪਰ ਇਹਨਾਂ ਸੱਤਾਂ ਦੇਸ਼ਾਂ ਦੇ ਵਿੱਚ ਆਪਾਂ India ਤਾਂ ਆਪਾਂ ਨੂੰ ਪਤਾ ਕਿ ਬਾਬਾ ਨਾਹਰ ਸਿੰਘ ਉਹਨਾਂ ਦਾ ਸਥਾਨ ਵੀ ਸੀ।
ਹਾਂਜੀ।
ਇਹਨਾਂ ਸੱਤਾਂ ਛੇਆਂ ਦੇਸ਼ਾਂ ਦੇ ਵਿੱਚ ਬਾਬਾ ਨਾਹਰ ਸਿੰਘ ਹੋਣੀ ਜਾਂਦੇ ਰਹੇ?
ਜਾਂਦੇ ਰਹੇ। ਸਾਰੇ ਦੇਸ਼ਾਂ 'ਚ ਤਕਰੀਬਨ ਘੱਟ ਤੋਂ ਘੱਟ ਦੋ ਜਾਂ ਤਿੰਨ ਗੇੜੇ ਹਰੇਕ ਸਾਲ ਲਾਉਂਦੇ ਸੀ।
ਜੀ।
ਤੇ ਸਾਰੇ ਥਾਵਾਂ ਤੇ ਉਹਨਾਂ ਦਾ ਐਨੂਅਲ ਸਮਾਗਮ ਹੁੰਦਾ ਜਿਹੜਾ ਹਰੇਕ ਸਾਲ ਉਹ ਕਰਦੇ ਆ।
ਓਕੇ, ਸਾਲਾਨਾ ਸਮਾਗਮ ਜਿਹਨੂੰ ਬੋਲਦੇ ਆ।
ਸਾਲਾਨਾ ਸਮਾਗਮ ਕਰ ਰਿਹਾ। ਤੇ ਉੱਥੇ ਹਮੇਸ਼ਾ ਅਖੰਡ ਪਾਠ ਚੱਲ ਰਿਹਾ ਹੁੰਦਾ ਤੇ ਲੜੀਵਾਰ ਚੱਲ ਰਿਹਾ ਅਖੰਡ ਪਾਠ ਦੀ। ਜਿਵੇਂ ਮਲੇਸ਼ੀਆ 'ਚ ਚੱਲ ਰਿਹਾ 52 ਅਖੰਡ ਪਾਠ ਦੇ ਚਾਰ ਲੜੀਆਂ 'ਚ, 13, 13, 13, ਚਾਰ ਲੜੀਆਂ 'ਚ ਪੂਰਾ ਹਫ਼ਤੇ 'ਚ ਸਮਾਗਮ ਚੱਲ ਰਿਹਾ। ਤੇ ਜਿਹੜੇ ਅਖੀਰ ਦਿਨ ਹੁੰਦਾ ਸਮਾਗਮ ਦਾ, ਉਹ ਦਿਨ ਹਮੇਸ਼ਾ ਨਗਰ ਕੀਰਤਨ ਉਹ ਜਗ੍ਹਾ ਦੇ ਵਿੱਚ ਹੀ ਕਰਦੇ ਹੁੰਦੇ ਆ। ਸੋ ਉਹ ਜਿਵੇਂ ਇੱਥੇ ਪਿਛਲੇ ਫੈਬਰੂਅਰੀ 'ਚ ਹੋਇਆ ਸੀ।
ਜੀ। ਭਗਤ ਰਵਿਦਾਸ। ਕਾਫੀ ਸੰਗਤਾਂ ਸੀਗੀਆਂ, ਅਸੀਂ ਆਪਣੇ ਚੈਨਲ ਤੇ ਵੀ ਤੁਹਾਡਾ ਵੀਡੀਓ ਬਣਾ ਕੇ ਪਾਇਆ ਸੀ, ਤਾਂ ਕਾਫੀ ਸੰਗਤਾਂ ਨਤਮਸਤਕ ਹੋਈਆਂ ਇੱਥੇ।
ਹਾਂਜੀ, ਹਾਂ। ਸੋ ਕਾਫੀ ਸੰਗਤ ਇੱਥੇ, ਜਦੋਂ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਸੀ ਇੱਥੇ, ਤੇ ਉਹ ਪਿਛਲੇ ਫੈਬਰੂਅਰੀ 'ਚ, ਤੇ ਉੱਥੇ ਨਗਰ ਕੀਰਤਨ, ਸੋ ਸੰਗਤ ਦਾ ਜਿੰਨਾ ਪਤਾ ਲੱਗਦਾ ਰੇਡੀਓ ਚੈਨਲ ਤੋਂ ਵੀ ਤੇ ਹੋਰ ਆਪਾਂ ਜੇ ਇਨਫੋਰਮੇਸ਼ਨ ਦੇ ਰਹੇ ਫੇਸਬੁੱਕ ਤੇ, ਤੇ ਉਹ ਸਾਰੇ ਉਹ ਤਕਰੀਬਨ ਆ ਕੇ ਇੱਥੇ ਸ਼ਨੀਵਾਰ ਨੂੰ ਤੇ ਉਹ ਨਗਰ ਕੀਰਤਨ 'ਚ ਦਾਖਲ ਕੀਤਾ ਸੀ ਤੇ ਉਹਨਾਂ ਨੇ ਹਾਜ਼ਰੀ ਭਰੀ ਸੀ ਆਪਦੀ।
ਹਰਦੀਪ ਸਿੰਘ, ਮੇਰਾ ਤੁਹਾਨੂੰ ਇੱਕ ਸਵਾਲ ਹੈ ਵੀ ਆਪਾਂ ਇੰਨਾ ਸ਼ਹਿਰ ਤੋਂ ਦੂਰ ਦੁਰਾਡੇ ਕਿਉਂ ਬੈਠੇ ਹਾਂ? ਜਿਵੇਂ auckland ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਤੋਂ 1 ਘੰਟੇ ਦੀ ਡਰਾਈਵ ਤੇ ਸਥਾਨ ਹੈ। ਹੈਮਿਲਟਨ ਦੇ ਵਿੱਚ ਬਹੁਤਾਤ ਗਿਣਤੀ ਹੈ ਪੰਜਾਬੀਆਂ ਦੀ, ਤੇ ਗੁਰੂ ਘਰ ਵੀ ਹੈਗੇ, ਉੱਥੋਂ ਵੀ ਆਪਾਂ ਤਕਰੀਬਨ 35 ਤੋਂ 40 ਮਿੰਟ ਦੇ ਡਰਾਈਵ ਤੇ ਬੈਠੇ ਹਾਂ। ਮਕਸਦ ਕੀ ਹੈ ਇਸ ਚੀਜ਼ ਦਾ?
ਸੋ ਆਹ ਸਵਾਲ ਅੱਗੇ ਬਾਬਾ ਨਾਹਰ ਸਿੰਘ ਨੂੰ ਪੁੱਛਿਆ ਗਿਆ ਸੀ।
ਅੱਛਾ, ਬਾਬਾ ਨਾਹਰ ਸਿੰਘ ਉਹਨਾਂ ਨੂੰ ਕਿਸੇ ਨੇ ਪੁੱਛਿਆ ਸਵਾਲ?
ਹਾਂ, ਸਵਾਲ ਉਦੋਂ ਅਖਬਾਰ ਤੋਂ ਨਾ ਪੁੱਛਿਆ ਸੀ ਵੀ ਜਗ੍ਹਾ ਕਿਉਂ ਤਕਰੀਬਨ 50, 70, 70 ਕਿਲੋਮੀਟਰ ਦੂਰ ਜਗ੍ਹਾ ਤੁਸੀਂ ਰੱਖੀ ਸੀ।
ਇਕਾਂਤ, ਆਪਾਂ ਕਹਿੰਦੇ ਇਕਾਂਤ ਜਗ੍ਹਾ ਤੇ
ਸੋ ਉਹਨਾਂ ਦਾ ਮਕਸਦ ਇਹੀ ਸੀ ਵੀ ਜਿਹੜੀ ਜਗ੍ਹਾ ਆ ਹੈਗੀ ਅਸਥਾਨ, ਵੀ ਜਿਹੜਾ ਕੋਈ ਉਹਨਾਂ ਦਾ ਸ਼ਰਧਾ ਨਾਲ, ਭਾਵਨਾ ਨਾਲ ਜਾ ਰਿਹਾ ਉਹ ਜਗ੍ਹਾ ਤੇ, ਅਸਥਾਨ ਤੇ, ਉਹ ਪੂਰਾ ਮਨ ਚ ਬਣਾ ਕੇ ਜਿਵੇਂ ਇੱਕ ਦਿਨ ਛੱਡ ਕੇ ਵੀ ਅਸੀਂ ਆਹ ਜਗ੍ਹਾ ਤੇ ਜਾਣੀ ਆ, ਹਾਜ਼ਰੀ ਕਰਨੀ ਆ, ਤੇ ਅਸੀਂ ਪੱਕਾ ਜਿਹਾ ਕਰਦੇ ਆ India ਜਾ ਰਹੇ ਹਾਂ, ਆਪਾਂ ਕਹਿਣਾ ਆਪਾਂ ਹੇਮਕੁੰਟ ਸਾਹਿਬ ਜਾ ਰਹੇ ਹਾਂ ਜਾਂ ਆਪਣਾ ਪਾਕਿਸਤਾਨ ਚ ਨਨਕਾਣਾ ਸਾਹਿਬ ਜਾਣਾ ਜਾਂ ਪਟਨਾ ਸਾਹਿਬ ਜਾਣਾ ਜਾਂ ਹਜ਼ੂਰ ਸਾਹਿਬ ਜਾਣਾ, ਉਹ ਬੰਦਾ ਦਾ ਪਹਿਲਾਂ ਪਲੈਨਿੰਗ ਕਰਕੇ ਪੂਰੀ ਤਿਆਰੀ ਕਰਕੇ ਜਾਂਦਾ ਵੀ ਮੈਂ ਅੱਜ ਇੱਕ ਦਿਨ ਜਾਂ ਅੱਧਾ ਦਿਨ ਅਸੀਂ ਜਗ੍ਹਾ ਤੇ ਰੱਖਣਾ, ਕਿਉਂਕਿ ਆਹ ਜਗ੍ਹਾ ਦੇਖਣ ਵਾਸਤੇ ਕਾਫੀ ਖੁੱਲ੍ਹੀ ਜਗ੍ਹਾ।
ਖੁੱਲ੍ਹੀ ਜਗ੍ਹਾ।
ਤੇ ਘੱਟ ਤੋਂ ਘੱਟ ਸਾਨੂੰ ਇੱਕ ਦਿਨ ਜਾਂ ਅੱਧਾ ਦਿਨ ਜਾਂ ਤਕਰੀਬਨ ਸਾਰੇ ਦੂਜੇ ਥਾਂ ਤੇ ਦੋ ਦੋ ਦਿਨ ਲੱਗ ਜਾਂਦੇ ਆ ਸਾਰਾ ਜਗ੍ਹਾ ਕਵਰ ਕਰਨ ਵਾਸਤੇ। ਸੋ ਸਾਨੂੰ ਪੂਰਾ ਸਕੇਜੂਲ ਫ੍ਰੀ ਕਰਨਾ ਪੈਂਦਾ ਵੀ ਅਸੀਂ ਇੱਕ ਅੱਧਾ ਦਿਨ, 4 ਘੰਟੇ, 6 ਘੰਟੇ ਵਾਸਤੇ ਅਸੀਂ ਜਾ ਰਹੇ ਹਾਂ, ਘੰਟੇ ਦੀ ਜਾਣ ਦੀ ਜਗ੍ਹਾ ਹੋ ਜਾਂਦੀ ਆ, ਉੱਥੇ ਬਹਿ ਕੇ ਨਾਸ਼ਤਾ
ਪਾਣੀ। ਪਰ ਤੁਸੀਂ ਖੁਦ ਥਿੰਕ ਨਹੀਂ ਕਰਦੇ, ਤੁਸੀਂ auckland ਤੋਂ ਆਉਂਦੇ ਹੋ, ਮੈਨੂੰ ਲੱਗਦਾ ਵਨ ਜਾਂ ਟਵਾਈਸ ਤੁਸੀਂ ਇਸ ਸਥਾਨ ਤੇ ਆਉਂਦੇ ਹੋ ਆਪਣੀ ਫੈਮਿਲੀ ਦੇ ਨਾਲ। ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਦੋਨਾਂ ਸ਼ਹਿਰਾਂ ਦੇ ਵਿੱਚ ਪੰਜਾਬੀਆਂ ਦੀ ਜਾਂ ਸਿੱਖ ਸੰਗਤਾਂ ਕਾਫੀ ਰਹਿੰਦੀਆਂ, ਵੀ ਆਪਾਂ ਨੂੰ ਇਸ ਸਥਾਨ ਨੂੰ ਸ਼ਹਿਰ ਦੇ ਨੇੜੇ ਕਰਨਾ ਚਾਹੀਦਾ ਹੈ? ਜਾਂ ਕੁਝ ਐਦਾਂ ਦੇ ਉਪਰਾਲੇ ਕਰੀਏ, ਕੁਝ ਹੋਣੇ ਚਾਹੀਦੇ ਜਿਹੜੇ ਨੈਕਸਟ ਵੀ ਤੁਹਾਡਾ ਕੋਈ ਪਲਾਨ ਹੈਗਾ ਤਾਂ?
ਹਾਂਜੀ, ਕਿਉਂਕਿ ਜਦੋਂ ਮੈਂ ਪਹਿਲਾਂ ਸ਼ੁਰੂ ਕਰ ਰਿਹਾ ਸੀ ਪ੍ਰੋਜੈਕਟ, ਮੈਂ ਵੀ ਸੋਚਦਾ ਵੀ ਇੰਨੀ ਦੂਰ ਜਗ੍ਹਾ ਕਿਉਂ ਲਈ ਗਈ।
ਤੁਹਾਨੂੰ ਲੱਗਦਾ ਨਹੀਂ ਇੱਦਾਂ ਕੁਝ? ਲਈ ਗਈ।
ਤੇ ਜਾਣ ਵਾਸਤੇ 40-45 ਮਿੰਟ ਲੱਗ ਹੀ ਰਹਿੰਦੇ ਆ। ਪਰ ਬਾਅਦ ਚ ਜਦੋਂ ਬਾਬਾ ਨਾਹਰ ਸਿੰਘ ਅਸੀਂ ਗੱਲਬਾਤ ਕਰਦੇ ਰਹੇ ਨੇ, ਉਹ ਕਹਿੰਦੇ ਵੀ ਜਿਹੜੀ ਜਗ੍ਹਾ ਹੁੰਦੀ ਆ ਵੀ ਹੋਰਾਂ ਸ਼ਹਿਰਾਂ ਚ, ਕਿਉਂਕਿ ਆਹ ਪ੍ਰੋਜੈਕਟ ਹੈਗਾ ਘੱਟ ਤੋਂ ਘੱਟ 300-400 ਸਾਲਾਂ ਦਾ।
ਅੱਛਾ, 400 ਸਾਲ
ਦਾ। ਹਾਂ, ਇਹ ਹੁੰਦਾ ਨਹੀਂ ਆਏ ਵੀ ਕੱਲ੍ਹ ਨੂੰ ਬਣ ਕੇ ਤਿਆਰ ਹੋ ਗਿਆ, ਘੱਟ ਤੋਂ ਘੱਟ 300 ਸਾਲ ਤਾਂ ਲੱਗ ਹੀ ਨੇ ਇਹ ਪ੍ਰੋਜੈਕਟ ਬਣਾਉਣ ਵਾਸਤੇ।
ਉਦੋਂ ਜਿੰਨੀ ਜਿੰਨੀ ਸੰਗਤ, ਹੁਣ ਦੇਖ ਲਓ auckland ਸੰਗਤ ਆ, ਘੱਟ ਤੋਂ ਘੱਟ ਅੱਗੇ ਮਨੂਰੇਵਾ ਤੱਕ ਜਾਂ ਪਾਪਾਕੋਰੋ ਤੱਕ ਹੁੰਦੀ ਸੀ, ਹੁਣ ਆ ਗਈ ਡਿਊਰੀ, ਫਿਰ ਰਾਮਾ ਰਾਮਾ ਤੇ ਵਧੀ ਜਾਂਦੀ ਹੈ, ਪੁਕੇਨੋ ਤੱਕ ਆ ਗਈ।
ਰਾਮਾ ਰਾਮਾ ਤੱਕ ਆ ਗਈ ਹੁਣ।
ਹਾਂ, ਪੁਕੇਨੋ ਤੱਕ ਆ ਗਈ ਤੇ ਇੱਧਰ ਵੀ ਹੈਮਿਲਟਨ ਵੀ ਜਾ ਰਹੀ ਹੈ ਸੰਗਤ।
ਜੀ।
ਸੋ ਇਹ ਜਿੰਨੀ ਜਿਹੀ ਜਗ੍ਹਾ ਵੱਧ ਰਹੀ ਆ, ਉੱਥੇ ਜ਼ਿਆਦਾ ਆਪਣੇ ਮਕਾਨ ਪੈ ਰਹੇ ਆ।
ਜੀ।
ਸੋ ਇੱਕ ਦਿਨ ਆਊਗਾ ਵੀ ਜਿਹੜਾ ਹੰਟਲੀ ਜਾਂ ਹੋਰ ਵੀ ਜਿਹੜੇ ਸਾਰੇ ਡਿਫਰੈਂਟ ਪ੍ਰੋਜੈਕਟ ਚੱਲ ਰਹੇ ਆ, ਉਹ ਵੀ ਤਕਰੀਬਨ ਲਾਗੇ ਸ਼ਹਿਰ ਦੇ ਵਿੱਚ ਹੀ ਆ ਰਹੇ ਆ।
ਜੀ।
ਸੋ ਜਿਵੇਂ ਲਾ ਕੇ ਚੱਲੀਏ, ਗੁਰੂ ਰਾਮਦਾਸ amritsar ਸੀ, amritsar ਸਰੋਵਰ ਜੋ ਜਗ੍ਹਾ ਦਿੱਤੀ ਸੀ, ਤਕਰੀਬਨ 200-300 ਸਾਲ ਹੋ ਗਏ।
ਜੀ।
ਸੋ ਉਹ ਜਗ੍ਹਾ ਹੁਣ ਜਾ ਕੇ ਦੇਖੋ, amritsar ਪੂਰਾ ਇੱਕ ਸ਼ਹਿਰ ਬਣਿਆ ਹੋਇਆ, ਉੱਥੇ ਇੰਟਰਨੈਸ਼ਨਲ ਏਅਰਪੋਰਟ ਵੀ ਆ।
ਜੀ। ਅੱਛਾ, ਇਹ ਪਲਾਨ ਹੈ।
ਇਹ ਪਲਾਨ ਐਸੇ ਹੈਗਾ, ਕਨਸੈਪਟ ਹੈ, ਵਿਜ਼ਨ ਬਾਬਾ ਨਾਹਰ ਸਿੰਘ ਜੋ ਸ਼ੁਰੂ ਕੀਤਾ, ਇਹ ਬਹੁਤ ਲੌਂਗ ਟਰਮ ਵਿਜ਼ਨ ਆ ਤੇ ਬਹੁਤ ਦੂਰ ਤੱਕ ਇਹਦਾ ਵਿਜ਼ਨ ਆ ਵੀ ਅਗਲੀ ਪੀੜ੍ਹੀ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਸਾਰਾ ਫਿਰ ਗੁਰਦੁਆਰਾ
ਜੀ। ਯਾਨੀ ਕਿ ਤੁਸੀਂ ਤਿੰਨ ਚਾਰ ਪੀੜ੍ਹੀਆਂ ਲੈ ਕੇ ਚੱਲ ਰਹੇ ਹੋ ਵੀ ਤਿੰਨ ਚਾਰ ਪੀੜ੍ਹੀਆਂ ਜਿਹੜੀਆਂ ਹੈਗੀਆਂ ਉਹ ਇਹ ਸੇਵਾ ਸੰਭਾਲ ਕਰਨਗੀਆਂ ਅੱਗੇ ਜਾ ਕੇ।
ਚੱਲਦੇ, ਹਾਂਜੀ। ਹਾਂਜੀ।
ਜਿਵੇਂ ਬਾਬਾ ਨਾਹਰ ਸਿੰਘ ਜੀ ਨੇ ਕੀਤੀ, ਹੁਣ ਉਹਨਾਂ ਦਾ ਬੇਟਾ ਬਾਬਾ ਕਪੂਰ ਸਿੰਘ ਹੋਣੀ ਇੱਥੇ ਆਉਂਦੇ, ਮੇਰੇ ਖਿਆਲ ਸਾਲ ਦੇ ਵਿੱਚ ਦੋ ਤਿੰਨ ਵਾਰ ਇੱਥੇ ਆਉਂਦੇ ਆ।
ਬੇਟਾ ਸੰਤ ਬਾਬਾ ਕਪੂਰ ਸਿੰਘ। ਹਾਂ, ਹਰ ਇੱਕ ਸਾਲ 'ਚ।
ਇੱਥੇ ਰਹਿੰਦੇ ਵੀ ਆ, ਸੰਗਤਾਂ ਨੂੰ ਮੁਲਾਕਾਤ ਵੀ ਸੰਗਤਾਂ ਨਾਲ ਕਰਦੇ ਆ, ਉਹ ਵੀ ਆ ਕੇ ਪੂਰਾ ਦੇਖ ਰੇਖ ਲੁੱਕ ਆਫਟਰ ਦੀ ਕਰਦੇ ਆ।
ਹਾਂਜੀ।
ਤੇ ਉਹਨਾਂ ਦੇ ਹੁਣ ਮਨ ਚ ਉਹੀ ਹੈ ਕਿ ਆਪਣੇ ਪਿਤਾ ਜੀ ਦਾ ਪਲਾਨ ਅਗਾਂਹ ਉਹਨਾਂ ਦੀ ਪੀੜ੍ਹੀ ਜਿਹੜੀ ਆਏਗੀ, ਜਿਵੇਂ ਤੁਹਾਡੀ ਪੀੜ੍ਹੀ ਅੱਗੇ ਚਲੀ ਗਈ, ਤੁਹਾਡੇ ਬੱਚਿਆਂ ਦੇ ਬੱਚੇ, ਇਦਾਂ ਦਾ ਪਲਾਨ ਹੈ ਤੁਹਾਡਾ।
ਹਾਂਜੀ। ਸੋ ਜੇ ਸੰਗਤ ਸੇਵਾ ਬਖਸ਼ਿਸ਼ ਨਾਲ ਮਿਲਦੀ ਹੈ, ਜਿਨ੍ਹਾਂ ਨੂੰ ਮਿਲਦੀ ਹੈ, ਫਿਰ ਉਹ ਅਗਲੀ ਕੋਈ ਬੰਦਾ ਪਾਉਂਦੀ ਅਣਜਾਣ ਬੰਦਾ ਵੀ ਆ ਸਕਦਾ।
ਜੀ।
ਆਏਂ ਨਹੀਂ ਵੀ ਪੀੜ੍ਹੀ ਤੋਂ ਆ ਰਿਹਾ, ਵੀ ਹੋਰ ਕੋਈ ਬੰਦਾ ਵੀ ਆ ਕੇ ਵੀ ਹਾਂ ਮੈਂ ਸ਼ੁਰੂ ਕਰਨਾ। ਸੋ ਉਹਨਾਂ ਦੇ ਪਾਉਂਦੀ ਬੱਚੇ ਜਾਂ ਉਹਨਾਂ ਦੇ ਗ੍ਰੈਂਡ ਚਿਲਡਰਨ ਉਹ ਵੀ ਜੁੜ ਜਾਂਦੇ ਆ। ਸੋ ਉਹ ਸਾਰੀ ਬਖਸ਼ਿਸ਼ ਦੇ ਨਾਲ ਸਾਰੇ ਜੁੜਦੇ ਆ। ਸੋ ਜਿਨ੍ਹਾਂ ਨੂੰ ਸੇਵਾ ਲਿਖੀ ਹੋਈ ਆ ਤੇ ਜਿਨ੍ਹਾਂ ਨੇ ਨਿਭਾਉਣੀ ਆ, ਉਹ ਆਟੋਮੈਟਿਕਲੀ ਆ ਕੇ ਇਹ ਰਸਤੇ ਤੇ ਚਲੀ ਜਾਂਦੇ ਆ ਤੇ ਉਹ ਜਰਨੀ ਲਗਾਤਾਰ ਹੋਈ ਜਾਂਦੀ ਹੈ। ਸੋ ਇਹਨਾਂ ਦਾ ਜਿਹੜਾ ਮਤਲਬ ਸੀ ਵੀ ਆਪਾਂ ਜਿਵੇਂ ਇੱਕ ਸੀਡ ਆ ਜਿਹੜਾ ਆਪਾਂ ਬੀਜਦੇ ਆ, ਉਹ ਸੀਡ ਬੀਜਤਾ, ਉਹ ਸੰਤਾਂ ਮਹਾਂਪੁਰਸ਼ਾਂ ਨੇ ਬੀਜਤਾ, ਪਰ ਜਿਹੜਾ ਦਰਖਤ ਆ ਉਹ ਉੱਗ ਰਿਹਾ, ਉਹ ਕਾਫੀ ਟਾਈਮ ਲੱਗੂਗਾ।
ਟਾਈਮ ਲੱਗੂਗਾ।
ਫਿਰ ਉਹਦੀ ਜਿਹੜੀ ਛਾਂ ਹੁੰਦੀ ਆ, ਸੋ ਬਾਅਦ ਚ ਉਹਨਾਂ ਦੇ ਗ੍ਰੈਂਡ ਚਿਲਡਰਨ ਆ ਕੇ ਜਿਹੜੇ ਸਵਿੰਗ ਪੀਂਘ ਖੇਡਦੇ ਹੁੰਦੇ ਆ, ਉਹਦਾ ਜਿਹੜਾ ਬੈਨੀਫਿਟ ਆ ਬਾਅਦ ਚ ਕੀ ਕਾਫੀ ਸਾਲਾਂ, 300-400 ਸਾਲ ਬਾਅਦ।
ਬਾਅਦ ਚ। ਅੱਛਾ ਜੀ, what is the meaning of Babe Ke?
Okay,
ਇਹਦਾ ਕੀ ਮੀਨਿੰਗ ਕੀ ਹੈ ਇਹਦਾ ਬਾਬੇ ਕੇ?
ਸੋ ਜਿਹੜੀ ਨਾਨਕਸਰ ਤੋਂ ਪਹਿਲਾਂ ਸ਼ੁਰੂ ਕੀਤੀ ਸੀ ਬਾਬੇ ਕੇ, ਉਹ ਨਾਂ ਉਹਨਾਂ ਦਾ ਬਾਬੇ ਕੇ ਸੀ ਤੇ ਬਾਅਦ ਚ Punjab ਤੋਂ ਉਹਦਾ ਨਾਂ ਫਿਰ ਨਾਨਕਸਰ ਬਣ ਗਿਆ ਜਦੋਂ ਟ੍ਰਾਂਸਲੇਸ਼ਨ ਹੋ ਗਿਆ।
Punjab ਤੋਂ। ਜੀ।
ਸੋ ਬਾਬੇ ਕੇ ਬਾਣੀ ਚ ਵੀ ਹੈ, ਬਾਬੇ ਕੇ ਬਾਬਰ ਕੇ ਕਰੇ ਪਰਮੇਸ਼ਰ ਦੋ। ਉਹਦਾ ਮਤਲਬ ਹੈਗਾ ਵੀ ਜਿਹੜੀ ਸੰਗਤ ਰੱਬ ਨਾਲ ਜੁੜੀ ਹੋਈ ਆ, ਉਹ ਸਾਰੀ ਜੇ ਬਾਬੇ ਕੇ ਦੀ ਸੰਗਤ ਆ, ਬਾਬੇ ਸੰਗਤ ਆ, ਉਹਦਾ ਨਾਂ ਬਾਬੇ ਕੇ ਤਾਂ ਰੱਖਿਆ ਗਿਆ।
ਬਾਬੇ ਕੇ ਜੀ। ਹੁਣ ਕਨਸੈਪਟ ਚੱਲ ਪਿਆ।
ਸੋ ਜੇ ਬਾਬਾ ਕਨਸੈਪਟ ਚੱਲ ਪਿਆ। ਸੋ ਜੇ
ਮੀਨਸ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਇੱਕ ਐਗਜ਼ਾਮਪਲ ਸੈੱਟ ਕਰਤੀ ਕਿ ਬਾਬੇ ਕੇ, ਜਿਵੇਂ ਇਹ ਹੰਟਲੀ ਚ ਹੈ ਤਾਂ ਇਹ ਗੁਰੂ ਘਰ ਦਾ ਨਾਂ ਬਾਬੇ ਕੇ ਹੰਟਲੀ ਹੈ।
ਸੈੱਟ ਕਰੇ, ਹਾਂਜੀ। ਬਾਬੇ ਕੇ। ਸੋ ਬਾਬਾ ਨਾਹਰ ਸਿੰਘ ਨੇ ਉਹਨਾਂ ਦਾ ਬਾਬੇ ਕੇ ਆ ਪ੍ਰੋਜੈਕਟ ਸਾਰੇ ਬਾਬੇ ਕੇ ਰੱਖਿਆ, ਨਾਨਕਸਰ ਮਰਿਆਦਾ ਤੋਂ ਉਵੇਂ।
ਤੋ ਜਿੰਨੇ ਵੀ ਨਾਨਕਸਰ ਦੀ ਮਰਿਆਦਾ ਦੇ ਰੂਲਸ ਹੈ, ਉਹ ਸਾਰੇ ਇਸ ਗੁਰੂ ਘਰ 'ਚ ਫੋਲੋ ਕੀਤੇ ਜਾਂਦੇ?
ਹਾਂਜੀ, ਫੋਲੋ ਕੀਤੇ ਜਾਂਦੇ ਟੋਟਲ, ਹਾਂ।
ਟੋਟਲ?
ਸੋ ਨਾਨਕਸਰ ਸਾਹਿਬ ਬਾਅਦ ਜਦ ਅਖੰਡ ਪਾਠ ਕਰਦੇ ਹਾਂ ਅਸੀਂ, ਨਾਲ ਦੀ ਨਾਲ ਜਪੁਜੀ ਸਾਹਿਬ ਨਾਲ ਰੱਖਦੇ ਹਾਂ।
ਬਿਲਕੁਲ।
ਸੋ ਪੂਰਾ ਮਰਿਆਦਾ ਦੇ ਨਾਲ ਅਸੀਂ ਉਹ ਪ੍ਰੋਗਰਾਮ ਜਿਹੜੇ ਕਰਦੇ ਹਾਂ, ਆਰਤੀ ਦੀ ਸੇਵਾ ਤੇ ਸਾਰੇ ਰੂਟੀਨ ਜਿਹੜੇ ਭੋਗ ਦੀ ਸੇਵਾ ਹੁੰਦੀ ਹੈ, ਸਾਰੀ ਰੂਟੀਨ ਚ ਨਾਨਕਸਰ ਮਰਿਆਦਾ ਤੇ ਅਸੀਂ ਚੱਲ ਰਹੇ ਹਾਂ।
ਉਹ ਰੂਟੀਨ 'ਚ ਹੁੰਦਾ ਜੀ?
ਤੇ ਨਾਲ ਦੇ ਨਾਲ ਜਿਵੇਂ ਉਹ ਸੰਪਰਦਾ ਚੱਲੀ ਹੋਈ ਆ ਤੇ ਉਹਦਾ ਪ੍ਰੋਗਰਾਮ ਚੱਲ ਰਿਹਾ, ਸੋ ਉਹ ਉਵੇਂ ਮਰਿਆਦਾ ਨਾਲ ਸੁਖਾਸਨ ਕਰਦੇ ਹਾਂ, ਪ੍ਰਕਾਸ਼ ਕਰਦੇ ਹਾਂ। ਸੋ ਜਿਵੇਂ ਬਾਬਾ ਨਾਹਰ ਸਿੰਘ, ਅਸੀਂ ਵੀ ਜਦੋਂ ਸਿੱਖਿਆ ਸੀ ਇਹ ਗੱਲਾਂ ਬਾਰੇ।
ਜੀ।
ਸਾਨੂੰ ਵੀ ਕਾਫੀ ਜਿਵੇਂ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਗਿੱਝੇ ਹੋਏ ਨਾਰਮਲ ਸਿਸਟਮ ਚ ਹੋਏ।
ਬਿਲਕੁਲ।
ਸੋ ਜਦੋਂ ਸਿੱਖਣਾ ਪਏ, ਉਹ ਰੀਜ਼ਨ ਪੁੱਛਣਾ ਵੀ ਕਿਉਂ ਆ ਕੇ ਉਹ ਗੱਲ ਹੋ ਰਹੀ ਆ। ਸੋ ਉਹਦੀ ਅੰਡਰਸਟੈਂਡਿੰਗ ਕਾਫੀ ਚਿਰ ਲੱਗੀ ਆ ਵੀ ਸਮਝਣ ਵਾਸਤੇ ਵੀ ਹਾਂ ਕਿਉਂ ਹੋ ਰਿਹਾ ਤੇ ਕਿਵੇਂ ਹੋ ਰਿਹਾ ਸਾਰਾ ਕੁਝ। ਤੇ ਹੁਣ ਦੇਖੇ, ਹੁਣ ਜੇ ਵਿਛਾਈ ਲਾ ਕੇ ਦੇਖ ਲਓ, ਜਦ ਦਰਬਾਰ ਸਾਹਿਬ ਆ, ਉਹਦੀ ਵਿਛਾਈ ਕਾਫੀ ਲੰਮੀ ਆ।
ਵੱਡੀ ਹੈ।
ਜੇ ਆਪਾਂ ਦੇਖਦੇ ਨਾਰਮਲ ਗੁਰਦੁਆਰੇ 'ਚ ਵਿਛਾਈ ਹੁੰਦੀ ਆ, ਇਹਦੀ ਲੰਮੀ ਵਿਛਾਈ, ਇਹਦੀ ਰੀਜ਼ਨ ਇਹ ਕਿ ਜਦੋਂ ਆਪਾਂ ਅਖੰਡ ਪਾਠ ਪੜ੍ਹਦੇ ਆ, ਉੱਥੇ ਆਪਣੇ ਸੰਤ ਸਿਪਾਹੀ, ਦੇਵੀ ਦੇਵਤੇ ਆ ਕੇ ਸੁਣ ਰਹੇ ਆ ਪਾਠ ਨੂੰ, ਤੇ ਉਹਦੀ ਕਰਕੇ ਵਿਛਾਈ ਲੰਮੀ ਹੁੰਦੀ ਆ ਤੇ ਤਾਂ ਹੀ ਫਿਰ ਫੁੱਲਾਂ ਦੀ ਆਰਤੀ ਕਰਦੇ ਹਾਂ ਅਸੀਂ। ਫੁੱਲਾਂ ਦੀ ਆਰਤੀ ਉਹ ਵਿਛਾਈ ਦੇ ਉੱਪਰ ਹੋ ਰਹੀ ਆ, ਉਹ ਜਗ੍ਹਾ ਪਵਿੱਤਰ ਸਮਝੀ ਜਾਂਦੀ ਹੁੰਦੀ ਹੈ।
ਜੀ, ਸੰਗਤਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਾਂ New Zealand ਭਰ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਰਹਿੰਦੇ, ਕਦੇ ਤੁਸੀਂ ਟੂਰ ਕਰਨ ਇੱਧਰ ਆਓ, ਘੁੰਮਦੇ ਫਿਰਦੇ ਆਓ, ਤਾਂ ਇਸ ਸਥਾਨ ਦੇ ਦਰਸ਼ਨ ਤੁਸੀਂ ਜ਼ਰੂਰ ਕਰਨਾ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਇਸੇ ਸਥਾਨ ਦੇ ਉੱਤੇ, ਯਾਨੀ ਕਿ ਬਾਬੇ ਕੀ ਹੰਟਲੀ, ਅਗਰ ਗੂਗਲ ਤੇ ਵੀ ਤੁਸੀਂ ਪਾਉਂਦੇ ਹੋ ਤਾਂ ਬਾਬੇ ਕੀ ਹੰਟਲੀ ਤੁਹਾਨੂੰ ਸਾਰਾ ਕੁਝ ਹਰਦੀਪ ਸ਼ੋਅ ਹੁੰਦਾ। ਤਾਂ ਇੱਥੇ 2 ਤੋਂ 3 ਜਿਹੜੇ ਸੇਵਾਦਾਰ ਨੇ, ਗੁਰੂ ਪਾਤਸ਼ਾਹੀ ਦੇ ਪ੍ਰਕਾਸ਼, ਗੁਰੂ ਪਾਤਸ਼ਾਹੀ ਦੇ ਸੁਖਾਸਨ, ਉਹ ਪ੍ਰੋਪਰ ਤਰੀਕੇ ਨਾਲ ਜਿਵੇਂ ਹਰਦੀਪ ਸਿੰਘ ਨੇ ਸਾਨੂੰ ਦੱਸਿਆ, ਨਾਨਕਸਰ ਜਿਹੜੀ ਸੰਪਰਦਾ ਹੈ ਉਹਦੇ ਪੂਰੇ ਰੂਲ ਜਿਹੜੇ ਆ ਫੋਲੋ ਕੀਤੇ ਜਾਂਦੇ ਨੇ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਦਰਸ਼ਨ ਕਰਨੇ ਆ ਤੁਸੀਂ, ਤਾਂ ਤੁਸੀਂ ਆ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਹਰਦੀਪ, ਜਿਵੇਂ ਤੁਸੀਂ ਦੱਸਿਆ ਕਿ ਇਹਨਾਂ 7 ਝੰਡੇ ਯਾਨੀ ਕਿ ਇਹਨਾਂ ਮੁਲਕਾਂ ਦੇ ਵਿੱਚ ਗੁਰੂ ਘਰ ਨੇ, ਤੇ ਤੁਸੀਂ ਤੇ 15 ਕੈਬਿਨ ਬਣਾਏ ਨੇ, ਆਪਾਂ ਕੈਬਿਨ ਕਵਾਂਗੇ ਉਹਨਾਂ ਨੂੰ।
ਹਾਂਜੀ, ਗਜ਼ੀਬੋ।
ਮਰਿਆਦਾ ਅਨੁਸਾਰ ਆਪਾਂ ਕੁਝ ਵੀ ਹੋਰ ਕਹਿ ਸਕਦੇ ਹਾਂ, ਪਰ ਉੱਥੇ India ਦੇ ਵਿੱਚ Punjab 'ਚ ਕੈਬਿਨ ਨਹੀਂ ਬਣਦੀ।
ਕੈਬਿਨ, ਹਾਂਜੀ, ਹਾਂ।
ਤੁਸੀਂ ਇੱਥੇ ਕੈਬਿਨ ਬਣਾਇਆ, ਚਲੋ ਉੱਥੇ ਰੇਨ ਵੀ ਹੈ, ਧੁੱਪ ਵੀ ਹੈ, ਕੰਸੈਪਟ ਅਲੱਗ ਹੈ ਨਾ ਇੱਥੇ।
ਹਾਂਜੀ।
ਇੱਥੇ ਸੰਗਤ ਵੀ ਥੋੜੀ ਘੱਟ ਆਉਂਦੀ ਹੈ। ਤਾਂ ਤੁਸੀਂ 15 ਭਗਤਾਂ ਦੇ ਕੈਬਿਨ ਬਣਾਤੇ।
ਹਾਂਜੀ।
ਜਿਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ 15 ਭਗਤਾਂ ਦੀ ਬਾਣੀ ਦਰਜ ਹੈ, ਉਹਦਾ ਕੰਸੈਪਟ ਕੀ ਹੈ? ਝੰਡਿਆਂ ਦਾ ਕੰਸੈਪਟ ਸਾਨੂੰ ਸਮਝ ਆ ਗਿਆ ਕਿ ਝੰਡੇ ਤੁਸੀਂ ਤਾਂ ਸ਼ੋਅ ਕੀਤੇ ਆ ਗੁਰੂ ਘਰ ਦੇ ਐਂਟਰੈਂਸ ਦੇ ਉੱਤੇ ਕਿ ਹਰ ਮੁਲਕ ਦੇ ਵਿੱਚ ਇਹ ਗੁਰੂ ਘਰ ਬਣਿਆ ਹੋਇਆ ਹੈਗਾ, ਉਹਦੀ ਏਕੜ ਦੀ ਜ਼ਮੀਨ ਦੀ ਜਗ੍ਹਾ ਵੱਧ ਹੋ ਸਕਦੀ ਹੈ, ਪਰ ਇਹਦਾ ਮਕਸਦ ਕੀ ਹੈ ਜਿਹੜੇ ਤੁਸੀਂ ਕੈਬਿਨ ਬਣਾਏ ਆ ਇੱਥੇ?
ਸੋ ਇਹ ਜਿਹੜੇ ਕੈਬਿਨ ਕਹਿ ਦੋ ਜਾਂ ਗਜ਼ੀਬੋ ਕਹਿ ਦੋ ਜਾਂ ਜਿਵੇਂ ਕੁਟੀਆ ਕਹਿ ਦੋ, ਇਹ ਸਾਰੇ ਹੈਗੇ ਆ ਜਿਹੜਾ ਪੂਰਾ ਡਿਜ਼ਾਈਨ ਬਣਿਆ ਹੋਇਆ ਆ ਜਿਹੜਾ 46 ਏਕੜ ਦੇ ਵਿੱਚ, ਇਹ ਪੂਰਾ ਇੱਕ ਨਕਸ਼ਾ India ਦਾ ਪੂਰਾ ਮੈਪ ਬਣਿਆ ਹੋਇਆ India ਪਾਕਿਸਤਾਨ ਦਾ।
ਜੀ। ਜੀ।
ਸੋ ਜਿੱਥੇ ਜਿੱਥੇ ਭਗਤ ਉਹਨਾਂ ਦੇ ਜਨਮ ਦਿਹਾੜਾ ਹੋਇਆ, ਸੋ ਲਾਈਕ ਜਿਵੇਂ ਮਹਾਰਾਸ਼ਟਰ 'ਚ ਹੋਇਆ ਭਗਤ ਰਾਮਾਨੰਦ, ਭਗਤ ਤਰਲੋਚਨ ਜੀ, ਭਗਤ ਨਾਮਦੇਵ ਜੀ, ਤਿੰਨਾਂ ਭਗਤਾਂ ਦਾ ਉਹ ਮਹਾਰਾਸ਼ਟਰ 'ਚ ਹੋ ਰਿਹਾ।
ਜੀ। ਜੀ।
ਤੇ ਬਾਕੀ ਜਿਹੜੇ ਰਾਜਸਥਾਨ 'ਚ ਭਗਤ ਪਰਮਾਨੰਦ ਜੀ, ਭਗਤ ਧੰਨਾ ਜੀ, ਉਹ ਵੱਖਰੇ ਵੱਖਰੇ ਕਨਸੈਪਟ ਤੇ ਉਹਨਾਂ ਦਾ ਸਾਰਾ ਨਕਸ਼ਾ India ਦਾ ਉਹ ਜਰਨੀ ਦਿਖਾਈ ਗਈ।
ਜੀ।
ਉਹ ਰਸਤੇ ਬਣਾਏ ਗਏ ਜਦੋਂ ਮਹਾਰਾਸ਼ਟਰ ਤੋਂ ਰਾਜਸਥਾਨ ਵੱਲ, ਰਾਜਸਥਾਨ ਤੋਂ ਪਾਕਿਸਤਾਨ ਵੱਲ, ਪਾਕਿਸਤਾਨ ਤੋਂ ਉੱਤਰ ਪ੍ਰਦੇਸ਼ ਲੈ ਕੇ।
ਅੱਛਾ, ਉੱਦਾਂ ਹੀ ਤੁਸੀਂ ਸੜਕਾਂ ਪਾ ਰਹੇ ਹੋ, ਉੱਦਾਂ ਹੀ ਤੁਸੀਂ ਕੰਸੈਪਟ ਤਿਆਰ ਕੀਤਾ।
ਸੜਕਾਂ ਬਣਾ ਕਨਸੈਪਟ ਕੀਤੇ ਹੋਇਆ ਤੇ ਵੱਖਰੇ ਵੱਖਰੇ ਥਾਂ ਤੇ ਜਿਵੇਂ ਉੱਤਰ ਪ੍ਰਦੇਸ਼ ਲਾ ਲਓ, ਜਿਹੜੇ ਪੰਜ ਭਗਤ ਜੀ ਹੈਗੇ ਉਹਨਾਂ ਦੇ ਸਾਰਿਆਂ ਦੇ ਉਹਨਾਂ ਦੇ ਵੱਖਰੇ ਡਿਜ਼ਾਈਨ ਤੇ ਲੈਂਡਸਕੇਪ ਬਣਾਇਆ ਹੋਇਆ। ਸੋ ਤੁਸੀਂ ਜਾ ਸਕਦੇ ਵੀ ਆਹ ਲੈਂਡਸਕੇਪ ਆ ਵੀ ਹਾਂ ਇੱਕੋ ਮਹਾਰਾਸ਼ਟਰ ਜਗ੍ਹਾ 'ਚ ਹੈਗੀ ਆ, ਆਹ ਰਾਜਸਥਾਨ 'ਚ ਆ, ਜਿਵੇਂ ਭਗਤ ਸਦਨਾ ਜੀ ਤੇ ਭਗਤ ਫਰੀਦ ਜੀ ਉਹ ਪਾਕਿਸਤਾਨ ਵੱਲ ਆ ਗਏ, ਅੱਗੇ India ਇੱਕ ਪੂਰਾ ਨਕਸ਼ਾ ਹੁੰਦਾ ਸੀ, ਪਰ ਹੁਣ ਬਾਰਡਰ ਰਾਹੀਂ ਹੁਣ ਪਾਕਿਸਤਾਨ ਤੋਂ ਪਤਾ ਵੀ ਆ ਪਾਕਿਸਤਾਨ ਜਗ੍ਹਾ 'ਚ ਆ ਗਏ। ਸੋ ਉਹ ਸਾਰਾ ਨਕਸ਼ਾ ਮੈਪ ਫੋਲੋ ਕਰਕੇ ਪਾਥ ਬਣਾ ਕੇ ਤੁਸੀਂ ਜਾ ਕੇ ਤੁਰ ਕੇ ਦੇਖ ਸਕਦੇ ਆ। ਸੋ ਤੁਹਾਨੂੰ ਪਤਾ ਹੋਗਾ ਵੀ ਇੱਥੇ ਆ ਭਗਤ ਇੱਥੇ ਹੋਇਆ ਤੇ ਇਹਨਾਂ ਦੇ ਨਾਲ ਨੇੜੇ ਤੇੜੇ ਵੀ ਹੋਰ ਭਗਤ ਕਿਹੜੇ ਉਹਨਾਂ ਦਾ ਜਨਮ ਜਿਹੜਾ ਹੋਇਆ। ਸੋ ਤੁਸੀਂ ਉਹਨਾਂ ਦਾ ਡਾਇਰੈਕਸ਼ਨ ਦਾ ਉਹਨਾਂ ਦਾ ਓਕਿਊਪੇਸ਼ਨ ਸਮਝ ਸਕਦੇ ਹੋ। ਸੋ ਉਹ ਕਨਸੈਪਟ ਹੈਗਾ 3 ਡਾਈਮੈਂਸ਼ਨ ਲਰਨਿੰਗ, ਜਿਹੜਾ ਬਾਬਾ ਨਾਨਕ ਸਿੰਘ ਸ਼ੁਰੂ ਕੀਤਾ ਸੀ। ਸੋ ਉਹਦਾ ਮਤਲਬ ਵੀ ਜਿਹੜਾ ਬੱਚਾ ਜਾਂ ਕੋਈ ਕਿਸੇ ਨੇ ਸਿੱਖਣ ਵਾਸਤੇ ਉਹ ਜਾਏਗੀ ਸੜਕ ਤੇ, ਉਹਨਾਂ ਪਤਾ ਹੋਗਾ ਵੀ ਅਸੀਂ ਜਿਵੇਂ ਲਾ ਲਓ New Zealand ਨਕਸ਼ਾ ਹੈਗਾ ਵੀ ਹੈਮਿਲਟਨ ਤੋਂ ਮੈਂ ਆਇਆ ਸੀ, ਮੈਂ auckland ਜਾ ਰਿਹਾ, ਫਿਰ ਮੈਂ ਕੈਪਰਿਕਾ ਜਾ ਰਿਹਾ ਤੇ ਵਾਪਸ ਮੈਂ ਤੋਰੰਗਾ ਜਾ ਰਿਹਾ ਤੇ ਫਿਰ ਵੈਲਿੰਗਟਨ ਤੇ ਕ੍ਰਾਈਸਟਚਰਚ ਜਾ ਰਿਹਾ। ਸੋ ਉਹਨਾਂ ਦਿਮਾਗ 'ਚ ਉਹੀ ਜਿਹੜਾ ਰਸਤਾ ਬਣਿਆ ਹੋਇਆ, ਪਤਾ ਵੀ ਇੰਨੀ ਦੂਰੀ 'ਚ ਆਹ ਸੜਕਾਂ ਜਗ੍ਹਾ ਬਣੀ ਹੋਈ ਆ।
ਜੀ, ਸੰਗਤਾਂ ਦੀ ਜਾਣਕਾਰੀ 'ਚ ਵਾਧਾ ਕਰ ਦਈਏ ਕਿ ਇੱਥੇ ਇੱਕ ਗੱਡੀ ਵੀ ਹੈਗੀ ਹੈ ਜਿਹਦੇ ਵਿੱਚ ਤਕਰੀਬਨ 4 ਤੋਂ 5 ਮੈਂਬਰ ਆਰਾਮ ਨਾਲ ਬੈਠ ਸਕਦੇ ਨੇ ਤੇ ਡਰਾਈਵਰ ਵੀ ਇਹਨਾਂ ਨੇ ਇੱਥੇ ਮੁਹੱਈਆ ਕਰਾਇਆ ਹੋਇਆ। ਤੇ ਜੇ ਤੁਸੀਂ ਜਿਹੜੇ ਕੈਬਿਨ 15 ਭਗਤਾਂ ਦੇ ਇਹਨਾਂ ਨੇ ਕੈਬਿਨ, ਆਪਾਂ ਨਾਮ ਲੈ ਰਹੇ ਹਾਂ, ਕੈਬਿਨ ਬਣਾਏ ਪਏ ਆ, ਉਹ ਤੁਸੀਂ ਥੱਲੇ ਜਾਣਾ ਚਾਹੁੰਦੇ ਹੋ, ਗੁਰੂ ਘਰ ਦੀ ਜਿਹੜੀ ਬਾਉਂਡਰੀ ਹੈ ਉਹਦੇ ਨਾਲ ਇੱਕ ਬਹੁਤ ਵੱਡੀ ਝੀਲ ਵੀ ਹੈ, ਜੇ ਤੁਸੀਂ ਝੀਲ ਵੀ ਦੇਖਣਾ ਚਾਹੁੰਦੇ ਹੋ ਤਾਂ ਗੱਡੀ ਜਿਹੜੀ ਹੈਗੀ ਉਹ ਤੁਹਾਨੂੰ ਬਿਠਾ ਕੇ ਐਂਟਰੈਂਸ ਤੋਂ ਹੀ ਸਾਰਾ ਤੁਹਾਨੂੰ ਜਿਹੜਾ ਹੈਗਾ ਤੇ ਟੂਰ ਕਰਾ ਸਕਦੀ ਹੈ। ਤਾਂ ਸੰਗਤ ਜੀ, ਤੁਸੀਂ ਦੇਖ ਪਾ ਰਹੇ ਹੋ ਕਿੰਨੀ ਸੁੰਦਰ ਤਸਵੀਰ ਬਣੀ ਹੋਈ ਹੈ ਤੇ ਜਿਹੜੇ 7 ਝੰਡੇ ਬਾਹਰ ਲੱਗੇ ਹੈ ਉਹ ਵੱਖੋ ਵੱਖਰੇ ਕੰਟਰੀਜ਼ ਦਾ ਟਾਈਮ ਵੀ ਦੇਖੋ ਇੱਥੇ ਆਂਦਾ, USA, UK, Germany ਤੇ ਜਿਹੜੇ ਤਿੰਨ ਕੈਮਰਾਮੈਨ ਸਾਹਿਬ ਤੁਹਾਨੂੰ ਦਿਖਾ ਰਹੇ ਹੈ, ਤਿੰਨ ਘੜੀਆਂ ਬਿਲਕੁਲ ਰਾਈਟ ਹੈਂਡ ਸਾਈਡ ਤੇ ਲੱਗੀਆਂ, ਉਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਆਸਟ੍ਰੇਲੀਆ, ਮਲੇਸ਼ੀਆ ਤੇ India. ਤੇ ਸੰਗਤ ਜੀ, ਗੁਰੂ ਘਰ ਦਾ ਜਿਹੜਾ ਮੇਨ ਹਾਲ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਸ਼ੋਭਿਤ ਨੇ, ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਤੇ ਕਿੰਨਾ ਹੀ ਕਲੀਨ ਤੇ ਕਿੰਨਾ ਸਾਫ਼ ਸੁਥਰਾ। ਤੇ ਤੁਸੀਂ ਉੱਥੇ ਤਸਵੀਰ ਵੀ ਲੱਗੀ ਹੋਈ ਹੈ ਬਾਬਾ ਜੀ ਦੀ, ਉਹਨਾਂ ਦਾ ਆਸਣ ਵੀ ਬਣਿਆ ਹੋਇਆ ਤੇ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਵੀ ਹੋਏ ਨੇ। ਤੇ ਉਸ ਮੇਰੇ ਬਿਲਕੁਲ ਅਗਰ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਸੱਜੇ ਹੱਥ ਦੇ ਉੱਤੇ ਬਾਬੇ ਕੇ ਹੰਟਲੀ ਜਿੰਨੇ ਭਗਤਾਂ ਦੇ ਇੱਥੇ ਇਹਨਾਂ ਨੇ ਕੈਬਿਨ ਬਣਾਏ ਹੋਏ ਨੇ, ਉਹ ਕੈਬਿਨ ਦੀ ਜਿਹੜੀ ਤਸਵੀਰ ਹੈ ਇੱਥੇ ਦਿੱਤੀ ਗਈ ਹੈ। ਸਾਰੇ ਭਗਤਾਂ ਦੀਆਂ ਜਿਹੜੀਆਂ ਤਸਵੀਰਾਂ ਉਹ ਬਣੀਆਂ ਹੋਈਆਂ ਨੇ। ਜਿਵੇਂ ਇਸ ਸ਼ੋਟ ਤੋਂ ਬਾਅਦ ਤੁਹਾਨੂੰ ਜਿਹੜੇ ਕੈਬਿਨ ਬਣੇ ਹੋਏ, ਕੈਬਿਨ ਦੀ ਵੀ ਸਾਰੇ ਦਿਖਾਵਾਂਗੇ। ਤਾਂ 15 ਭਗਤਾਂ ਦੇ ਜਿਹੜੇ ਕੈਬਿਨ ਇੱਥੇ ਬਣੇ ਹੋਏ ਨੇ ਉਹ ਵੀ ਤੁਹਾਨੂੰ ਬਾਕਮਾਲ ਅਸੀਂ ਆਪਣੇ ਇਸ ਪੋਡਕਾਸਟ ਦੇ ਵਿੱਚ ਦੱਸਾਂਗੇ ਜੀ।
ਸੰਗਤ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਇੱਕ ਬਹੁਤ ਹੀ ਪਿਆਰਾ ਨਜ਼ਾਰਾ ਹੈਗਾ ਝੀਲ ਦਾ। ਸਰਦਾਰ ਹਰਦੀਪ ਸਿੰਘ ਜੀ, ਜਿਹੜੀ ਅਸੀਂ ਗੱਡੀ ਦਾ ਜ਼ਿਕਰ ਕੀਤਾ ਸੀ ਕਿ ਇਸ ਗੱਡੀ ਦੇ ਹੀ ਵਿੱਚ ਹੀ ਤੁਹਾਨੂੰ ਦਿਖਾ ਰਹੇ ਕਿ ਜਾ ਰਹੇ ਹਾਂ ਅਸੀਂ, ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਕਿ ਉਹ ਝੀਲ ਕਿਵੇਂ ਦੀ ਹੈ, ਕੀ ਸਿਸਟਮ ਹੈ। ਤੇ ਗੱਡੀ ਪ੍ਰੋਵਾਈਡ ਕੀਤੀ ਗਈ ਹੈ ਗੁਰੂ ਘਰ ਦੇ ਵੱਲੋਂ ਸੰਗਤਾਂ ਲਈ। ਅੱਛਾ ਹਰਦੀਪ ਜੀ, ਮੈਂ ਦੇਖਿਆ ਸਾਰਾ ਰਸਤਾ ਤੁਸੀਂ ਪਹਿਲਾਂ ਹੀ ਆਲਰੇਡੀ ਬਣਾਇਆ ਪਿਆ ਹੈ, ਈਜ਼ੀ ਹੈ ਬਹੁਤ।
ਹਾਂ, ਤਾਂ ਆਹ ਰਸਤਾ ਜਿਹੜਾ ਹੈਗਾ ਤਕਰੀਬਨ 2 ਕਿਲੋਮੀਟਰ ਰਸਤਾ।
ਅੱਛਾ ਜੀ।
ਸੋ ਇਹ ਜਿਹੜੇ ਸੜਕਾਂ ਜਿਹੜੀ ਹੈਗੀਆਂ ਤਕਰੀਬਨ ਹੈਗਾ 6 ਮੀਟਰ ਚੌੜੀਆਂ। ਅਸੀਂ ਹੁਣ ਕਰ ਰਹੇ ਹਾਂ ਵੀ ਉਹਨਾਂ ਨੂੰ ਸਾਰਿਆਂ ਨੂੰ ਤਕਰੀਬਨ 8-8 ਮੀਟਰ ਚੌੜੀਆਂ, ਵੀ ਦੋ ਗੱਡੀਆਂ ਵਾਸਤੇ, ਕਿਉਂਕਿ ਬਾਗੀ ਜਿਹੜੇ ਗਾਂਹ ਵਾਸਤੇ ਹੋਏਗੀਆਂ, ਉਹ ਦੋ ਬਾਗੀਆਂ ਹੈਗੀਆਂ ਜਾਣ ਆਉਣ ਵਾਸਤੇ।
ਅੱਛਾ ਜੀ,
ਸੋ ਜਿਹੜੇ ਉਧਰ ਪਾਸੇ ਸਾਰੇ ਚੌੜੇ ਕਰਤੇ ਆ, ਤਾਂ ਇੱਧਰ ਜਿਹੜੇ ਕਰ ਰਹੇ ਆ, ਅਸੀਂ ਸ਼ੁਰੂ ਕਰ ਰਹੇ ਹਾਂ ਉਹ ਪ੍ਰੋਜੈਕਟ ਤੇ ਵਧਾ ਕੇ ਫਿਰ ਜਦ ਸੰਗਤ ਤੁਰ ਸਕਦੀ ਹੈ ਨਾਲੇ ਤੇ ਦੋਨੇ ਬੱਗੀਆਂ ਸੰਗਤ ਤੋਂ ਲੈ ਕੇ ਜਾ ਸਕਦੇ ਆ।
ਹੂੰ ਜੀ, ਜੀ।
ਸੋ ਇਹ ਜਿਹੜਾ ਸਾਰਾ ਲੈਂਡਸਕੇਪ ਹੈਗਾ, ਇਹ ਪੂਰਾ ਉਵੇਂ ਰੱਖਿਆ ਹੋਇਆ, ਜਿਵੇਂ ਇੱਧਰ ਹੈਗਾ ਆਪਣਾ ਮਹਾਰਾਸ਼ਟਰ ਤੇ ਇੱਧਰ ਵਾ ਪਿੱਛੇ ਆਪਾਂ ਰਹਿ ਗਏ ਸੀ, ਉੱਧਰ ਸਾਰੇ ਉੱਤਰ ਪ੍ਰਦੇਸ਼, ਸੋ ਉਹ ਯੂਪੀ।
ਹੂੰ ਅੱਛਾ ਜੀ, ਯੂਪੀ।
ਸੋ ਉਹ ਸਾਰੀ ਜਗ੍ਹਾ ਤੇ ਵੱਖਰੇ ਵੱਖਰੇ ਲੈਂਡਸਕੇਪ ਆ, ਜਿਵੇਂ ਆ ਭਗਤ ਸਿੰਘ ਜੀ ਦਾ, ਇਹਦੇ ਵਿੱਚ ਭਗਤ ਸਿੰਘ ਜੀ ਦੇ ਕੈਬਿਨ ਬਣਿਆ ਹੋਇਆ, ਵਿੱਚ ਤਸਵੀਰਾਂ ਤੇ ਨਾਲ ਇੱਕ ਸਟੈਚੂ ਨਾਲ ਰੱਖੇ ਸਾਰੇ।
ਹੂੰ ਅੱਛਾ, ਭਗਤ ਸੈਨ ਜੀ ਦਾ ਆ ਗਿਆ ਕੈਬਿਨ ਬਣਿਆ ਹੋਇਆ ਜੀ, ਸਟੈਚੂ ਉਹਨਾਂ ਦਾ, ਸਟੈਚੂ ਉਹਨਾਂ ਦਾ
ਸੇ ਪੂਰੀ ਬਾਉਂਡਰੀ ਆ ਗਈ ਲੇਕ ਵਾਹੀ ਦੇ ਨਾਲ।
ਜੀ।
ਸੋ ਉੱਪਰ ਤੱਕ ਬਣਾਇਆ ਹੈ ਇੱਕ ਪਿਕਨਿਕ ਏਰੀਆ, ਜਿਹੜੇ ਸੰਗਤ ਜਾ ਕੇ ਗੱਡੀਆਂ ਪਾਰਕ ਕਰ ਸਕਦੇ ਆ, ਉੱਥੇ ਚਾਹ ਪਾਣੀ ਜਾਂ ਪੀਣਾ ਬੰਦੋਬਸਤ, ਉੱਥੇ ਬੈਂਚ ਤੇ ਕੁਰਸੀਆਂ ਬੈਠਣ ਵਾਸਤੇ ਹੈਗੀਆਂ, ਤੇ ਉੱਥੇ ਬਹਿ ਕੇ ਬੱਚਿਆਂ ਨੂੰ ਲੈ ਕੇ ਉਹ ਦੇਖ ਸਕਦੇ ਆ ਤੇ ਸਾਰਾ ਲੇਕ ਦਾ ਵਿਊ ਪ੍ਰਣਾਮ ਕਰ ਸਕਦੇ ਆ ਉੱਥੇ ਸਾਰਾ।
ਜੀ, ਠੀਕ ਹੈ ਜੀ ਜੀ।
ਤੇ ਜਿਹੜੇ ਹੁਣ ਆ ਰਿਹਾ ਹੈਗੀ ਜਗ੍ਹਾ ਆਪਣੀ ਮਹਾਰਾਸ਼ਟਰ, ਇਹ ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ ਤੇ ਭਗਤ ਰਾਮਾਨੰਦ ਜੀ ਆਹ ਜਗ੍ਹਾ ਬਣ ਰਹੀ ਆ।
ਜੀ,
ਸੋ ਇਹਦੇ ਪੂਰੇ ਜਿਹੜੇ ਲੈਂਡਸਕੇਪ ਬਣ ਰਿਹਾ ਪਾਸੇ, ਜਿਹੜੇ ਪੇਵਰ ਸਟੋਨ ਬਣ ਰਹੇ ਆ ਤੇ ਇਹਦੇ ਰਿਵਰ ਸਟੋਨ ਲੱਗੇਂਗੇ, ਇਹ ਇੱਕੋ ਜਗ੍ਹਾ ਦੇ ਨਕਸ਼ੇ ਦੇ ਤਰ੍ਹਾਂ ਦੇ ਬਣਾ ਰਹੇ ਆ ਸਾਰੇ ਇੱਧਰ।
ਹੂੰ ਜੀ।
ਸੋ ਦੇਖ ਸਕਦੇ ਹੋ ਵਿੱਚ ਸਰੂਪ ਨਾਮ ਜੀ ਦਾ
ਭਗਤ ਨਾਮਦੇਵ ਜੀ ਦਾ ਅੰਦਰ ਸਟੈਚੂ ਹੈਗਾ ਇਹਦੇ, ਇਹ ਕੈਬਿਨ ਬਣੇ ਪਏ ਦੇਖੋ ਜੀ। ਇੱਧਰ ਭਗਤ ਤਰਲੋਚਨ ਜੀ
ਤੇ ਪਾਰਕਿੰਗ ਦਿੱਤੀ ਹੋਈਆਂ ਵੀ ਪਾਰਕਿੰਗ ਦਾ ਕਰਨ ਵਾਸਤੇ ਕੰਮ ਚੱਲ ਰਿਹਾ।
ਜੀ, ਹਲੇ ਤੁਹਾਡੇ ਕੰਮ ਵੀ ਚੱਲ ਰਿਹਾ ਇੱਥੇ ਕਾਫੀ।
ਸੋ ਸੜਕ ਵੀ ਬਣ ਰਹੀ ਆ,
ਇਹ ਭਗਤ ਪਰਮਾਨੰਦ ਜੀ। ਅੱਛਾ, ਇਸ ਤੋਂ ਅੱਗੇ ਜਿਹੜੀ ਸੜਕ ਬਣੇਗੀ ਫਿਰ ਉਹ
ਬਣੇਗੀ, ਬਣ ਰਹੀ ਆ, ਤਕਰੀਬਨ 2 ਹਫ਼ਤੇ ਤੱਕ ਹੋ ਲੱਗੇਂਗੇ, ਵਾਕ ਕਰਕੇ ਜਾ ਸਕਦੇ।
ਹੁਣ ਆਪਾਂ ਵਾਕ ਕਰਕੇ ਜਾ ਸਕਦੇ ਹਾਂ ਇੱਥੋਂ ਜੀ। ਹਾਂਜੀ ਸੰਗਤ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰਸਤੇ ਵਿੱਚ ਤੁਹਾਨੂੰ ਅਸੀਂ ਕੈਬਨਸ ਦਿਖਾਏ, ਜਿਹੜੇ ਕੈਬਨ ਬਣੇ ਹੋਏ ਨੇ, ਛੋਟੇ ਛੋਟੇ ਰੂਮ ਬਣੇ ਹੋਏ ਨੇ ਭਗਤਾਂ ਦੇ। ਬਿਲਕੁਲ ਐਂਡ ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋ ਕਿ ਲੇਕ ਵੀ ਹੈਗੀ, ਜਿਹਨੂੰ ਵਾਹੀ ਲੇਕ ਦੇ ਨਾਮ ਤੋਂ ਆਪਾਂ ਜਾਣਦੇ ਹਾਂ, ਝੀਲ ਵੀ ਕਹਿ ਸਕਦੇ ਹਾਂ ਆਪਾਂ।
ਹਰਦੀਪ, ਵਾਹੀ ਲੇਕ?
Yeah, Wahi Lake.
ਅੱਛਾ ਜੀ।
ਜਿਹੜੀ ਪੁਰਾਣੀ ਜਿਵੇਂ ਅੰਡਰਗਰਾਉਂਡ ਮਾਈਨਸ ਹੁੰਦੀਆਂ ਸੀ ਇੱਥੇ।
ਜੀ।
ਸੋ ਬਾਅਦ ਚ ਪਾਣੀ ਜਗ੍ਹਾ ਇਹਦੇ ਨਾਲ ਕਨੈਕਸ਼ਨ ਹੈਗਾ ਵਾਈਕਾਟੋ ਰਿਵਰ ਨਾਲ। ਸੋ ਇਹ ਜਗ੍ਹਾ ਕਾਫੀ ਜੇ ਪਾਣੀ ਚੜ੍ਹ ਜਾਂਦਾ, ਉਤਰ ਜਾਂਦਾ। ਸੋ ਗਾਂਹ ਵਾਸਤੇ ਜਦੋਂ ਅਗਲਾ ਫੇਸ ਬਣੂਗਾ, ਕਿਸ਼ਤੀਆਂ ਤੇ ਉਹ ਹੋਏਗਾ, ਬੱਚਿਆਂ ਵਾਸਤੇ ਖੇਡਣ ਵਾਸਤੇ ਜਗ੍ਹਾ ਬਣੂਗੀ ਇੱਥੇ।
ਜਿਵੇਂ ਤੁਸੀਂ ਸਟਾਰਟਿੰਗ ਵੀਡੀਓ ਦੱਸਿਆ ਕਿ ਪੰਜ ਛੇ ਪੀੜ੍ਹੀਆਂ ਦਾ ਕੰਮ ਹੈ, ਇੱਕ ਪੀੜ੍ਹੀ ਦਾ ਕੰਮ ਨਹੀਂ ਹੈ।
ਹਾਂਜੀ।
ਵੀ 300-400 ਸਾਲ ਦਾ ਕੰਮ ਹੈ।
ਕੰਮ ਚੱਲਦਾ, ਹਾਂ।
ਇਹ ਕੋਈ 2, 3, 4 ਸਾਲ ਦਾ ਨਹੀਂ ਹੈ।
ਨਹੀਂ ਹੋਇਆ ਸਾਰਾ।
300 ਜਾਂ 400 ਸਾਲ ਦਾ ਕੰਮ ਹੈ।
ਹਾਂ।
ਤਾਂ ਹਰਦੀਪ ਸਿੰਘ ਜੀ ਦੱਸ ਰਹੇ ਆ ਪੂਰਾ ਕਿ 300 ਜਾਂ 400 ਸਾਲ ਦਾ ਪ੍ਰੋਜੈਕਟ ਹੈ ਬਾਬੇ ਕੇ ਹੰਟਲੀ, ਜਿਹੜਾ ਸੱਤ, ਤੁਸੀਂ ਦੇਖ ਪਾ ਰਹੇ ਹੋ। ਇੱਥੋਂ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕੈਮਰਾ ਮਾਰ ਕੇ ਦਿਖਾਓ। ਦੇਖੋ ਕਿੰਨੀ ਦੂਰੀ ਤੇ ਹੈ, 46 ਏਕੜ ਇਸ ਗੁਰੂ ਘਰ ਦੇ ਕੋਲ ਲੈਂਡ ਹੈ, ਪੂਰੀ ਜ਼ਮੀਨ ਹੈ, 46 ਏਕੜ, 46। ਤੇ ਸੱਤ ਝੰਡੇ ਵੀ ਤੁਹਾਨੂੰ ਦਿਖ ਰਹੇ ਆ, ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਤੁਹਾਨੂੰ ਦਿਖ ਰਹੀ ਹੈ ਜਿੱਥੇ ਅਸੀਂ ਪਹਿਲਾਂ ਗੱਲਬਾਤ ਕੀਤੀ ਹੈ, ਤੇ ਆਹ ਸੜਕ ਵੀ ਤੁਹਾਨੂੰ ਦਿਖ ਰਹੀ ਹੈ।
ਤੇ ਜਿਹੜੇ ਆਹ ਜਗ੍ਹਾ ਬਣ ਰਹੀ ਹੈ ਇੱਥੇ, ਆਹ ਤਕਰੀਬਨ ਛੇ ਗੱਡੀਆਂ ਵਾਸਤੇ ਕਾਰ ਪਾਰਕ ਬਣ ਰਹੀ ਆ। ਸੋ ਜਿਹੜੇ ਕੋਈ ਬੱਗੀ ਆ ਰਹੇ ਆ, ਬੱਗੀ ਆ ਕੇ ਬਿਲਕੁਲ ਇੱਧਰ ਜਾਂ ਗੱਡੀਆਂ ਆ ਕੇ ਪਾਰਕ ਕਰ ਸਕਦੀਆਂ। ਤੇ ਇੱਧਰ ਜਗ੍ਹਾ ਵੱਲ ਇੱਧਰ ਮੇਜ਼ ਬੈਂਚਾਂ ਸਾਰੇ ਬਣ ਗਈਆਂ ਤੇ ਛੱਤ ਹੋ ਗਈ। ਤੇ ਫਿਰ ਜਿਹਨਾਂ ਨੇ ਆ ਕੇ ਜਿਵੇਂ ਚਾਹ ਪਾਣੀ ਜਾਂ ਲੰਗਰ ਛਕਣਾ, ਇੱਥੇ ਬਹਿ ਕੇ ਪਿਕਨਿਕ ਜਗ੍ਹਾ ਤੇ ਬਣਾ ਸਕਦੇ ਆ ਤੇ ਸਾਰਾ ਲੇਕ ਵਾਹੀ ਦਾ ਅੰਦਾਜ਼ਾ ਲੈ ਸਕਦੇ ਆ।
ਮਤਲਬ ਨਾਰਮਲ ਕਾਰਾਂ ਵੀ ਥੋੜੇ ਟਾਈਮ ਤੱਕ ਇੱਥੇ ਈਜ਼ੀਲੀ ਪਹੁੰਚਣਗੀਆਂ, ਜਦੋਂ ਪੂਰੀ ਕੰਕਰੀਟ ਜਾਂ ਸੜਕ ਬਣ ਗਈ।
ਹਾਂ।
ਜਿਹੜੀ ਨਾਰਮਲ ਲੋਕਾਂ ਕੋਲ ਛੋਟੀਆਂ ਕਾਰਾਂ ਨੇ, ਉਹ ਵੀ ਈਜ਼ੀਲੀ ਇੱਥੇ ਆ ਜਾਣਗੀਆਂ।
ਹੁਣ ਵੀ ਗੱਡੀਆਂ, ਅੱਜ ਸੜਕ ਹੁਣ ਤਾਂ ਬਣ ਰਹੀ ਹੈ 2-3 ਹਫ਼ਤੇ ਵਾਸਤੇ, ਪਰ ਨਾਰਮਲ ਗੱਡੀਆਂ ਕੋਈ ਵੀ ਆਉਂਦਾ, ਹਮੇਸ਼ਾ ਗੱਡੀਆਂ ਦੇ ਲੈ ਕੇ ਪਾਰਕ ਕਰ ਸਕਦਾ। ਤਾਂ ਛੋਟੇ ਛੋਟੇ ਗੱਡੀਆਂ ਤੇ ਉੱਚੀਆਂ ਗੱਡੀਆਂ ਕੋਈ ਪ੍ਰੋਬਲਮ ਨਹੀਂ, ਸਾਰਾ ਰਸਤੇ ਤੇ ਚੱਲ ਸਕਦੀ ਹੈ।
ਈਜ਼ੀ ਸੰਗਤ ਜੀ, ਇਹ ਭਗਤ ਫਰੀਦ ਜੀ ਦਾ ਕੈਬਿਨ ਇਹਨਾਂ ਨੇ ਬਣਾਇਆ ਪਿਆ। ਜਿਵੇਂ ਤੁਹਾਨੂੰ 15 ਅਸੀਂ ਕੈਬਿਨ ਦੀ ਗੱਲ ਕੀਤੀ ਕਿ ਛੋਟੇ ਛੋਟੇ ਰੂਮ ਬਣਾਏ ਪਏ ਭਗਤਾਂ ਦੇ। ਸਭ ਤੋਂ ਵੱਡਾ ਮੇਰੇ ਖਿਆਲ ਇੱਥੇ ਭਗਤ ਕਬੀਰ ਜੀ ਦਾ, ਇਸ ਤੋਂ ਬਾਅਦ ਭਗਤ ਕਬੀਰ ਜੀ ਦੇ ਵੀ ਲੈ ਕੇ ਜਾਵਾਂਗੇ ਤੁਹਾਨੂੰ ਜਗ੍ਹਾ ਦੇ ਉੱਤੇ ਜਿੱਥੇ ਇਹਨਾਂ ਨੇ ਬਣਾਇਆ ਪਿਆ। ਇਹ ਸਟੈਚੂ ਵੀ ਹੈਗਾ ਇਹਨਾਂ ਕੋਲ ਅੰਦਰ, ਜਿਵੇਂ ਤੁਸੀਂ ਦੇਖ ਪਾ ਰਹੇ ਹੋ ਬਾਬਾ ਫਰੀਦ ਜੀ ਦਾ। ਗੁਰਬਾਣੀ ਦੇ ਵਿੱਚ ਵੀ ਦਰਜ ਹੈ, "ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ।" ਵੀ ਇਹ ਕਾਂ ਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਇਸ਼ਾਰਾ ਕਰ ਰਹੇ ਨੇ ਇੱਕ ਸਟੈਚੂ ਦੇ ਰੂਪ ਦੇ ਵਿੱਚ ਕਿ ਤੂੰ ਮੇਰੀਆਂ ਅੱਖਾਂ ਨਾ ਕੱਢੀਂ, ਬਾਕੀ ਮੇਰੇ ਸਰੀਰ ਦਾ ਜਿੰਨਾ ਵੀ ਮਾਸ ਖਾਣਾ ਤੂੰ ਖਾ ਸਕਦਾ, ਪਰ ਮੇਰੀ ਅੱਖਾਂ ਨਾ ਕੱਢੀਂ, ਕਿਉਂ ਕਰਕੇ ਮੈਂਨੇ ਉਸ ਮਾਲਕ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਦੀਦਾਰ ਕਰਨੇ ਆ, ਤਾਂ ਮੇਰੀ ਅੱਖਾਂ ਨੂੰ ਤੂੰ ਟੱਚ ਨਾ ਕਰੀਂ। ਇਹ ਉਹਨਾਂ ਦੀ ਇੱਕ ਤਸਵੀਰ ਵੀ ਤੁਸੀਂ ਦੇਖ ਪਾ ਰਹੇ ਹੋ ਸਾਡੇ ਇਸ ਛੋਟੇ ਜਿਹੇ ਉਪਰਾਲੇ ਵਿੱਚ ਜਿਹੜਾ ਅਸੀਂ ਅੱਜ ਇੱਥੇ ਕਰ ਰਹੇ ਹਾਂ, ਗੁਰੂ ਘਰ ਬਾਬੇ ਕੇ ਹੰਟਲੀ। ਤਾਂ ਹਰਦੀਪ, ਆਪਾਂ ਆਹੀ ਗੱਡੀ ਦੀ ਗੱਲ ਕਰ ਰਹੇ ਸੀਗੇ, ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਵੀਡੀਓ 'ਚ ਜ਼ਿਕਰ ਕੀਤਾ, ਆਹੀ ਗੱਡੀ ਸੰਗਤ ਵਾਸਤੇ ਤੁਸੀਂ ਮੁਹੱਈਆ ਕਰਾਈ ਹੈ, ਪ੍ਰੋਵਾਈਡ ਕੀਤੀ ਹੈ?
ਹਾਂਜੀ, ਇਹ ਬੱਗੀ, ਤਕਰੀਬਨ ਅਸੀਂ ਦੋ ਬੱਗੀਆਂ ਲੈ ਰਹੇ ਹਾਂ, ਜਿਹੜੇ ਹੁਣ ਛੇ ਪੈਸੇਂਜਰ ਬਹਿ ਸਕਦੇ ਵਿੱਚ।
ਠੀਕ ਹੈ, ਤੇ ਛੇ ਬੰਦੇ।
ਦੂਜੀ ਅੱਠ ਪੈਸੇਂਜਰ ਹੋ ਗਈ।
ਅੱਛਾ, ਇੱਕ ਹੋਰ ਲੈ ਰਹੇ ਹੋ?
ਇੱਕ ਹੋਰ ਆ। ਸੋ ਜਿਹੜੀ ਸੰਗਤ ਆਊਗੀ, ਉਹਨਾਂ ਨੂੰ ਜਿਵੇਂ ਬੱਚਿਆਂ ਨਾਲ ਬਹਿ ਕੇ ਸਾਰੇ ਥਾਂ ਦਿਖਾ ਸਕਦੇ ਆ।
ਉਹ ਅੱਠ ਬੰਦਿਆਂ ਵਾਸਤੇ। ਜੀ।
ਤੇ ਉੱਤੇ ਉਤਰ ਕੇ ਸਾਰਾ ਇੱਕ ਇੱਕ ਜਗ੍ਹਾ ਤੇ ਦੇਖ ਸਕਦੇ ਆ।
ਜੀ। ਲਓ ਜੀ ਸੰਗਤ ਜੀ, ਆਪ ਜੀ ਨੂੰ ਦਿਖਾਉਣ ਲੱਗੇ ਹਾਂ ਹੁਣ ਭਗਤ ਕਬੀਰ ਜੀ ਦਾ ਜਿਹੜਾ ਨੇ ਕੈਬਿਨ ਬਣਾਇਆ ਪਿਆ, ਉਹ ਅਸੀਂ ਕੈਬਿਨ ਦੇ ਕੋਲ ਪਹੁੰਚ ਗਏ ਹਾਂ। ਉਹ ਤੁਹਾਨੂੰ ਹੁਣ ਕੈਬਿਨ ਅਸੀਂ ਦਿਖਾਉਣ ਲੱਗੇ ਹਾਂ।
ਜਿੱਥੇ ਮੇਰੇ ਖਿਆਲ ਹਰਦੀਪ ਜੀ ਨੇ ਮੈਨੂੰ ਜ਼ਿਕਰ ਵੀ ਕੀਤਾ ਕਿ ਮਹਾਂਪੁਰਸ਼ਾਂ ਦੀ ਕੋਈ ਫੋਟੋਆਂ ਵੀ ਅੰਦਰ ਲੱਗੀਆਂ। ਹਰਦੀਪ ਜੀ, ਇਹਦੇ ਬਾਰੇ ਥੋੜਾ ਐਕਸਪਲੇਨ ਆਪਾਂ ਕਰੀਏ, ਜਿਵੇਂ ਬਾਬਾ ਜੀ ਦੀ ਫੋਟੋ, ਬਾਬਾ ਨਾਹਰ ਸਿੰਘ ਉਹਨਾਂ ਦੀ ਫੋਟੋ ਆ, ਤੁਹਾਡੀ ਵੀ ਫੋਟੋ ਬਹੁਤ ਪੁਰਾਣੀ ਹੈ, ਇਹ ਥੋੜਾ ਜ਼ਿਕਰ ਕਰੋ ਪਲੀਜ਼।
ਸੋ ਇਹ ਜਿਹੜਾ ਪ੍ਰੋਜੈਕਟ ਜੋ ਲਈ ਸੀ, ਜ਼ਮੀਨ ਲਈ ਸੀ, 2004 ਚ ਸ਼ੁਰੂ ਕੀਤੀ ਸੀ, 2006 ਚ ਜ਼ਮੀਨ ਖਰੀਦੀ ਗਈ ਸੀ। ਸੋ ਜਿਹੜਾ ਪਹਿਲਾ ਪ੍ਰੋਜੈਕਟ ਸੀ ਅਪ੍ਰੈਲ 2006 ਦੇ ਵਿੱਚ, ਉਹ ਸਾਰੇ ਜਗ੍ਹਾ ਤੇ ਬਾਬਾ ਨਾਹਰ ਸਿੰਘ ਖੁਦ ਆਪ ਆ ਕੇ ਸੰਗਤਾਂ ਨਾਲ ਬਹਿ ਕੇ ਉਹ ਜਗ੍ਹਾ ਤੇ ਕੋਈ ਮਕਾਨ ਜਾਂ ਕੋਈ ਅਸਥਾਨ ਨਹੀਂ ਬਣਿਆ ਸੀ, ਉਹ ਦਰਸ਼ਨ ਕਰਦੇ ਸੀ। ਤੇ ਨਵੰਬਰ ਦੇ ਵਿੱਚ 2006 ਦੇ ਵਿੱਚ ਉਹ ਸਾਰੇ ਗ੍ਰਿਡ ਬਣਾ ਕੇ ਉਹਨਾਂ ਨੂੰ ਜਿਹੜਾ ਨਕਸ਼ਾ ਹੁੰਦਾ ਮੈਪ ਦਾ ਪੂਰਾ ਗ੍ਰਿਡ ਬਣਾ ਕੇ ABCD ਉਹ ਜਗ੍ਹਾ ਕਰਕੇ ਤਿਆਰ ਕੀਤੀ ਗਈ ਸੀ ਤੇ ਜਿੰਨੇ ਜਿੰਨੇ ਲੋਕੇਸ਼ਨਸ ਆ ਉਹ ਮਾਰਕ ਕੀਤੇ ਗਏ ਸੀ। ਤੇ ਤਕਰੀਬਨ 2007 ਦੇ ਵਿੱਚ ਬਾਬਾ ਨਾਹਰ ਸਿੰਘ ਨੇ ਜਿਹੜੇ ਆ ਮਕਾਨ ਜਿਹੜਾ ਗਜ਼ੀਬੋ ਹੈਗਾ ਉਹਨਾਂ ਨੇ ਖੁਦ ਆਪਣੀ ਹੱਥੀਂ ਤਿਆਰ ਕੀਤਾ ਸੀ। ਸੋ ਉਹਦੀ ਜਾਣਕਾਰੀ ਲਈ ਆ ਜਿਹੜਾ ਨਕਸ਼ਾ ਹੈਗਾ ਅਸੀਂ ਉਵੇਂ ਰੱਖਿਆ ਆ ਗਜ਼ੀਬੋ ਦਾ ਸਾਰਾ। ਸੋ ਇਸ ਤੋਂ ਬਾਅਦ ਜਦੋਂ ਬਾਬਾ ਨਾਹਰ ਸਿੰਘ 2007 'ਚ ਚੋਲਾ ਛੱਡ ਗਏ ਸੀ, ਉਹਨਾਂ ਦਾ ਥਾਂ ਅਸੀਂ ਆਪ ਮੈਮੋਰੀਅਲ ਬਣਾ ਲਿਆ ਤੇ ਪਿਛਲੇ ਪਾਸੇ ਭਗਤ ਕਬੀਰ ਜੀ ਦਾ ਇੱਕ ਉਹ ਗਜ਼ੀਬੋ ਤਿਆਰ ਕੀਤਾ ਗਿਆ।
ਲੋ ਜੀ, ਤੁਸੀਂ ਦੇਖ ਪਾ ਰਹੇ ਹੋ ਸੰਗਤ ਜੀ, ਬਾਬਾ ਨਾਹਰ ਸਿੰਘ ਉਹਨਾਂ ਦੀਆਂ ਜਿਹੜੇ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਦੀ ਸਕੀ ਭੈਣ ਦੇ ਬੇਟੇ, ਉਹਨਾਂ ਦੀ ਤਸਵੀਰਾਂ ਜਦੋਂ ਉਹਨਾਂ ਨੇ ਸਟਾਰਟਿੰਗ ਕੀਤੀ New Zealand ਦੇ ਵਿੱਚ ਤੇ ਜਦੋਂ ਲੈਂਡ ਉਹਨਾਂ ਨੇ ਪਰਚੇਜ਼ ਕੀਤੀ ਉਸ ਵਕਤ ਦੀਆਂ ਤਸਵੀਰਾਂ ਸਾਰੀਆਂ ਅੱਜ ਵੀ ਇੱਥੇ ਮੌਜੂਦ ਨੇ ਜੀ।
ਤੇ ਪੂਰਾ ਹੈਗਾ ਆਕਟਾਗਨ ਸ਼ੇਪ ਦੇ ਵਿੱਚ ਆਹ ਸਾਰਾ ਨਕਸ਼ਾ ਹੈਗਾ ਸਾਰੇ ਭਗਤਾਂ ਦਾ, ਤੇ ਜਿਹਨੇ ਜਿਹੜੇ ਭਗਤਾਂ ਜਿਹੜੇ ਬਾਣੀ ਚ ਉਹਨਾਂ ਦਾ ਨਾਮ ਮੈਂਸ਼ਨ ਕੀਤਾ, ਜਿਵੇਂ ਤਰੂ, ਪਲਾਤ, ਗਨਕਾ, ਉਹ ਸਾਰੇ ਭਗਤ ਜੀ ਉਹਨਾਂ ਦਾ ਇੱਕ ਇੱਕ ਉਹਨਾਂ ਦੀ ਪੇਂਟਿੰਗ ਬਣਾਈ ਗਈ ਹੈ ਵੀ ਦੱਸਿਆ ਗਿਆ।
ਜੀ।
ਤੇ ਇੱਧਰ ਪਾਸੇ ਜਦ ਆਏਂਗੇ ਇੱਥੇ ਭਗਤ ਕਬੀਰ ਜੀ ਦਾ ਇੱਕ ਪੂਰਾ ਡਿਜ਼ਾਈਨ ਕਨਸੈਪਟ ਤੇ ਭਗਤ ਕਬੀਰ ਜੀ।
ਇਹ ਭਗਤ ਕਬੀਰ ਜੀ ਦਾ ਤੁਸੀਂ ਦੇਖ ਪਾ ਰਹੇ ਹੋ, ਇੱਕ ਆਪਾਂ ਮੂਰਤੀ ਕਹਿ ਸਕਦੇ ਹਾਂ, ਸਟੈਚੂ ਕਹਿ ਸਕਦੇ ਹਾਂ, ਇਹਨਾਂ ਨੇ ਤਿਆਰ ਕੀਤਾ ਹੋਇਆ ਦੋ ਥਾਵਾਂ ਦੇ ਉੱਤੇ, ਇੱਕ ਇੱਧਰ ਵੀ ਤਿਆਰ ਕੀਤਾ, ਇੱਕ ਇੱਧਰ ਵੀ ਤਿਆਰ ਕੀਤਾ ਭਗਤ ਕਬੀਰ ਜੀ ਦਾ। ਇਹ ਥੋੜਾ ਜਿਹਾ ਇਹਨਾਂ ਦਾ ਜਿਹੜਾ ਕੈਬਨ ਹੈ ਥੋੜਾ ਵੱਡਾ ਹੈ ਬਾਕੀਆਂ ਨਾਲੋਂ।
ਯਾ, ਇਹ ਸਾਰਾ ਕੈਬਿਨ ਤਕਰੀਬਨ ਹੈਗਾ ਕਾਫੀ ਬੜਾ ਕਿ ਬਾਬਾ ਨਾਹਰ ਸਿੰਘ ਨੇ ਖੁਦ ਆਪ ਤਿਆਰ ਕੀਤਾ ਸੀ, ਸੋ ਅਸੀਂ ਨਹੀਂ ਚਾਹੁੰਦੇ ਸੀ ਛੋਟਾ ਕਰਨ ਵਾਸਤੇ।
ਜੀ।
ਸੋ ਇਹਦੇ ਪੂਰੇ ਜਿਹੜੇ ਹੈਗੇ ਬਾਣੀਆਂ ਦਾ ਸਾਰਾ, ਕਿਉਂਕਿ ਇਹ ਤਕਰੀਬਨ ਹੈਗਾ 500 ਸਵਈਏ ਤੇ ਬਾਣੀਆਂ ਇਹਨਾਂ ਦੇ ਸਤਿਕਾਰ ਕੀਤੀਆਂ ਹੋਈਆਂ।
ਜੀ।
ਤੇ ਨਾਲ ਦੀ ਨਾਲ ਸੰਗਤਾਂ ਨੂੰ ਆਈਪੋਡ 'ਚ ਤੇ ਆਈਫੋਨ ਦੇ ਵਿੱਚ ਵੀਡੀਓ ਦਿੱਤੀ ਜਾਊਗੀ ਮਲਟੀਮੀਡੀਆ ਦੀ। ਸੋ ਉਹਦੇ ਵਿੱਚ ਉਹ ਬਹਿ ਕੇ ਸੁਣ ਸਕਦੇ ਆ ਵੀਡੀਓ 10 ਮਿੰਟ ਦੀ, 5 ਮਿੰਟ ਦੀ, ਤੇ ਬਹਿ ਕੇ ਉਹਨਾਂ ਨੂੰ ਪਤਾ ਲੱਗ ਜਾਊ ਵੀ ਕੰਟਰੀਬਿਊਸ਼ਨ ਕੀ ਕੀਤਾ, ਬਾਣੀ 'ਚ ਕੀ ਆ। ਸੋ ਸਾਰਾ ਕਨਸੈਪਟ ਉਹਨਾਂ ਨੂੰ ਤਿਆਰ ਹੋ ਸਕਦਾ।
ਤਾਂ ਸੰਗਤ ਜੀ, ਮੈਂ ਆਪ ਜੀ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਇਹ ਪੋਡਕਾਸਟ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਦੇਖਣਾ। ਇਸ ਅਸਥਾਨ ਦੇ ਬਾਰੇ ਵਰਲਡ ਵਾਈਡ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਉੱਥੇ ਤੱਕ ਇਹ ਵੀਡੀਓ ਸਾਡਾ ਪਹੁੰਚਣਾ ਚਾਹੀਦਾ ਹੈ। ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਆਪਣੇ ਕਮੈਂਟ ਕਰੋ ਤੇ ਇਹ ਵੀਡੀਓ ਨੂੰ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖੋ ਤੇ ਦੇਖਦੇ ਰਹੋ ਰੇਡੀਓ SadeAala। ਧੰਨਵਾਦ ਜੀ।